ਜਿੱਦ ਰੱਖਣ ਦੀ ਗੱਲ ਨਹੀਂ।
ਹੂੰ।
ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਇਹੋ ਜਿਹਾ ਸ਼ਖਸ ਆ, ਜੋ ਗੱਲ ਉਹਨੇ ਆਦੇ ਬੱਤੀਆਂ ਦੰਦਾਂ ਦੇ ਵਿੱਚੋਂ ਜ਼ੁਬਾਨ ਚੋਂ ਕਹਿਤੀ ਨਾ, ਬੇਸ਼ੱਕ ਜਿਵੇਂ ਪੰਜਾਬੀ ਦੀ ਕਹਾਵਤ ਆ ਨਾ, ਜੱਟ ਵੱਢਿਆ ਜਾਏ, ਆਪਣੀ ਜ਼ਬਾਨ ਤੋਂ ਨਹੀਂ ਭੱਜਦਾ।
ਹੂੰ। ਹਾਂਜੀ, ਹੂੰ, ਨਹੀਂ ਭੱਜਦਾ।
ਇਹ ਬੰਦਾ ਉਹੋ ਜਿਹਾ ਉਹ ਸ਼ਖਸ ਆ। ਕਈ ਵਾਰ ਮੈਨੂੰ ਕਹਿਣ ਲੱਗ ਪੈਂਦੇ ਆ, ਯਾਰ ਮਿੰਨੀ ਸੁਖਬੀਰ ਸਿੰਘ ਬਾਦਲ ਆ ਗਿਆ। ਹੁਣ ਮੈਨੂੰ ਕਈ ਸਾਡੇ ਰਿਲੇਟਿਵ ਆ, ਕਈ ਸਾਡੇ ਰਿਸ਼ਤੇਦਾਰ ਆ ਮੇਰੇ, ਕਈ ਵਾਰ ਨੀਲੀ ਪੱਗ ਬੰਨੀ ਹੁੰਦੀ ਆ ਤੇ ਦਾੜਾ ਪ੍ਰਕਾਸ਼ ਕੀਤਾ ਵੇਖ ਕੇ, ਚਿੱਟਾ ਕਮੀਜ਼ ਪਜਾਮਾ ਪਾਇਆ ਹੁੰਦਾ, ਐ ਮੈਨੂੰ ਕਈ ਕਹਿਣ ਲੱਗ ਪੈਂਦੇ ਆ।
ਅੱਛਾ, ਕਹਿੰਦੇ ਆ। ਹਾਂਜੀ, ਹਾਂਜੀ,
ਐਂ ਹੀ ਇੱਕ ਮੇਰਾ ਦੋਸਤ ਸੀਗਾ, ਮੈਂ ਉਹਦੇ ਘਰੇ ਗਿਆ ਇਦਾਂ ਹੀ, ਤੇ ਉਹਦੇ ਵੇਖ ਕੇ ਉਹਦਾ ਨਿੱਕਾ ਜਿਹਾ ਬੱਚਾ ਸੀਗਾ, ਭਤੀਜਾ ਉਹਨਾਂ ਦਾ, ਉਹਨੇ ਰੌਲਾ ਪਾਤਾ, ਕਹਿੰਦੇ ਪਾਪਾ ਸੁਖਬੀਰ ਬਾਦਲ ਆ ਗਿਆ।
ਹੂੰ ਹੂੰ ਹੂੰ।
ਮੇਰਾ ਮੂੰਹ ਤਾਂ ਨਿੱਕਾ, ਗੱਲ ਬਹੁਤ ਮੈਂ ਵੱਡੀ ਕਹਿਣ ਲੱਗਾ।
ਜੀ ਸਰ।
ਜਿਹੜੇ ਬੰਦੇ ਸਾਡੀ ਪਾਰਟੀ ਦੇ ਵਿੱਚੋਂ ਵੱਖ ਹੋਏ ਆ, ਚੰਦੂ ਮਾਜਰਾ ਸਾਹਿਬ, ਵਡਾਲਾ ਸਾਹਿਬ, ਜਿਨ੍ਹਾਂ ਨੇ ਆਨੰਦ ਮਾਣਿਆ, ਮਿਨਿਸਟਰੀਆਂ ਲਈਆਂ, ਐਮਪੀ ਰਹੇ, ਹੁਣ ਉਹੀ ਬੰਦੇ ਸੁਖਬੀਰ ਸਿੰਘ ਬਾਦਲ ਨੂੰ ਮਾੜਾ ਕਹਿੰਦੇ ਪਏ ਆ।
ਹੂੰ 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 ਹੂੰ
ਜਦੋਂ ਉਹਦੇ ਕੋਲੋਂ ਇਹਨਾਂ ਨੇ ਟਿਕਟਾਂ ਲਈਆਂ, ਸੱਤਾ ਦਾ ਆਨੰਦ ਮਾਣਿਆ, ਜਿਪਸੀਆਂ ਅੱਗੇ ਲਾਈਆਂ, ਹੂਟਰ ਮਾਰੇ, ਚਾਲੀ ਚਾਲੀ ਪੰਜਾਹ ਪੰਜਾਹ ਗਨਮੈਨ ਨਾਲ ਆਉਣੇ, ਸਲੂਟ ਹੀ ਵੱਜਣੇ, ਕੀ ਉਦੋਂ ਸੁਖਬੀਰ ਸਿੰਘ ਬਾਦਲ ਚੰਗਾ ਸੀ, ਹੁਣ ਸੁਖਬੀਰ ਸਿੰਘ ਬਾਦਲ ਮਾੜਾ ਹੋ ਗਿਆ?
ਹੂੰ ਅਹੁਦੇ ਲਏ, ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਵਿੱਚ ਵੀ ਹੰਕਾਰ ਸੀ ਕਿ ਉਹਨਾਂ ਨੇ ਬਾਈ ਚ ਕੋਈ ਆ ਕੇ ਰੈਲੀ ਨਹੀਂ ਕੀਤੀ ਜਾਂ ਸਾਰਾ ਕੁਝ ਮੰਟਾ ਜੀ ਦੇ ਉੱਤੇ ਛੱਡਿਆ ਗਿਆ।
ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਇਹੋ ਜਿਹਾ ਬੰਦਾ ਹੈ ਜਿਹਦੇ ਤੇ ਵਿਸ਼ਵਾਸ ਕਰਦਾ ਨਾ, ਬੇਤਹਾਸ਼ਾ ਅੱਖਾਂ ਮੀਟ ਕੇ ਕਰਦਾ।
ਹੂੰ ਹੂੰ ਹੂੰ
ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਾਂ ਜਲਾਲਾਬਾਦ ਦੇ ਵਿੱਚ ਇਸ ਹਲਕਾ ਇੰਚਾਰਜ ਨੇ ਵੇਚਿਆ।
ਹੂੰ ਹੂੰ
ਹਾਲਾਂਕਿ ਮੇਰੀ ਕੋਈ ਨਿੱਜੀ ਦੁਸ਼ਮਣੀ ਨਹੀਂ ਉਹਦੇ ਨਾਲ, ਹਲਕਾ ਇੰਚਾਰਜ ਨਾਲ, ਮੈਂ ਤਾਂ ਪਾਰਟੀ ਲੈਵਲ ਦੀ ਗੱਲ ਕਰੂੰਗਾ।
ਹੂੰ ਹੂੰ
ਮੈਂ ਤੁਹਾਨੂੰ ਇੱਕੋ ਹੀ ਮਿਸਾਲ ਦਊਂਗਾ।
ਹੂੰ ਹੂੰ
ਸਾਡੇ ਪਿੱਛੇ ਬੀਜੇਪੀ ਅੱਜ ਤੱਕ ਸਾਡੇ ਪਿੱਛੇ ਲੱਗੀ ਰਹੀ, ਬੀਜੇਪੀ ਜੁਆਇਨ ਕਰੋ।
ਹੂੰ
ਜਿਵੇਂ ਨਾ ਇੱਕ ਪੰਜਾਬੀ ਦੀ ਕਹਾਵਤ ਆ, ਬੂਆ ਜਾਊਂ ਜਾਊਂ ਕਰੇ ਫੂਫਾ ਲੈਣੇ ਆ ਗਿਆ।
ਹੂੰ ਹੂੰ
ਉਹ ਹੁਣ ਕਹਾਵਤ ਹੁਣ ਸਿੱਧ ਹੋਣੀ ਆ, ਕਿਉਂਕਿ ਜਿਹੜੇ ਸਾਡੇ ਤੋਂ ਰੁੱਸ ਕੇ ਗਏ ਨੇ ਨਾ, ਸਾਡੀ ਪਾਰਟੀ ਤੋਂ ਰੁੱਸ ਕੇ ਗਏ ਨੇ, ਜਿਹੜੇ ਵੱਖਰੇ ਹੋਏ ਨੇ, ਜੀ ਉਹਨਾਂ ਦਾ ਵੀ ਕਰਦਾ ਕਈਆਂ ਲੀਡਰਾਂ ਦਾ ਵਿੱਚੋਂ ਬਈ ਸਾਨੂੰ ਕਿਵੇਂ ਨਾ ਕਿਵੇਂ ਕੋਈ ਨਾ ਕੋਈ ਵਿੱਚ ਦਾ ਵਿਚੋਲਾ ਪਵੇ, ਤੇ ਜਿਵੇਂ ਸਿਕੰਦਰ ਸਿੰਘ ਮਲੂਕਾ ਜੀ ਘਰ ਵਾਪਸੀ ਹੋ ਗਈ, ਅਸੀਂ ਵੀ ਆਈਏ।
ਹੂੰ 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 ਵੀ ਵਾਪਸ ਆਈਏ। ਓਕੇ।
ਜਿਹੜੇ ਜਿਹੜੇ
ਤੇ ਗੁੱਲੂ ਜੀ, ਕੀ ਗੱਲ, ਵਿਚੋਲੇ ਲੱਭ ਨਹੀਂ ਰਹੇ ਜਾਂ ਵਿਚੋਲੇ ਖਤਮ ਹੋ ਗਏ ਨੇ?
ਵਿਚੋਲਿਆਂ ਦੀ ਗੱਲ ਨਹੀਂ, ਉਹ ਸੰਗ ਦੇ ਪਏ ਆ।
ਅੱਛਾ ਜੀ। ਅਕਾਲੀ ਦਲ ਸ਼ੁਰੂ ਤੋਂ ਕਹਿੰਦਾ ਆਇਆ, ਬਾਈ ਤੋਂ ਬਾਅਦ ਵੀ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਹੋਇਆ, ਕਿ ਅਸੀਂ ਬੀਜੇਪੀ ਨਾਲ ਕੋਈ ਸਾਂਝ ਨਹੀਂ ਰੱਖਣੀ।
ਜਿਹੜੀ ਲੁਧਿਆਣਾ ਸੀਟ ਹੈ ਵੈਸਟ, ਜਿੱਥੋਂ ਇਲੈਕਸ਼ਨ ਹੋ ਹਟਿਆ, ਬੇਸਿਕਲੀ ਜੇ ਵੇਖਿਆ ਜਾਏ ਤੇ ਇਹ ਸ਼ਹਿਰੀ ਇਹ ਸ਼ਹਿਰੀ ਸੀਟ ਹੈ।
ਹਾਂਜੀ ਹਾਂਜੀ। ਪਰ ਮੇਰਾ ਸਵਾਲ ਸੀ ਵੀ ਜਿਵੇਂ ਦੋਨੋਂ ਪਾਰਟੀਆਂ ਇਕੱਠੀਆਂ ਹੁੰਦੀਆਂ, ਮਾਰਜਨ ਨਜ਼ਦੀਕ ਪਹੁੰਚ ਗਿਆ ਸੀ।
ਬਿਲਕੁਲ ਇਕੱਠੇ ਹੋਣਾ ਚਾਹੀਦਾ, ਪਰ ਉਹਦੇ 'ਚ ਕਈ ਗੱਲਾਂ ਨੇ, ਜਿਵੇਂ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ,
ਜੀ। ਹੂੰ ਹੂੰ ਹੂੰ
ਕਿਸਾਨਾਂ ਦੇ ਜਿਹੜਾ ਬਿੱਲਾਂ ਦਾ ਮਸਲਾ ਜਿਨ੍ਹਾਂ ਨੇ ਅਕਾਲੀ ਦਲ ਨੇ ਤੋੜਿਆ ਸੀਗਾ ਸਭ, ਕਿਉਂਕਿ ਇਹ ਦੋ ਤਿੰਨ ਮਸਲੇ ਨੇ, ਦੋ ਤਿੰਨ ਮੁੱਦੇ ਨੇ, ਬੀਜੇਪੀ ਨੂੰ ਸੋਲਵ ਕਰਨੇ ਪੈਣੇ ਨੇ।
ਹੂੰ
ਸਾਡੇ ਕੋਲ ਮੇਰੇ ਸਕੇ ਮਾਮਾ ਜੀ ਦਾ ਬੇਟਾ ਦਵਿੰਦਰਜੀਤ ਸਿੰਘ ਲਾਡੀ ਢੋਲ, ਉਹ ਇੱਕ ਬੜਾ ਪੁਰਾਣਾ ਵੀ ਖਾਨਦਾਨੀ ਤੇ ਟਕਸਾਲੀ ਪਰਿਵਾਰ ਸੀ। ਸਰਦਾਰ ਕੁਲਦੀਪ ਸਿੰਘ ਢੋਸ ਮੇਰੇ ਮਾਮਾ ਜੀ ਧਰਮਕੋਟ ਤੋਂ, ਜਿਹੜੇ ਨਹੀਂ ਉਹਨਾਂ ਦਾ ਬੇਟਾ ਐਮਐਲਏ ਹੁਣ ਆਮ ਆਦਮੀ ਪਾਰਟੀ।
ਜਿਹੜੇ ਐਮਐਲਏ ਨੇ, ਉਹਨਾਂ ਦਾ ਬੇਟਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Kudrat tv ਤੋਂ ਤੁਹਾਡਾ ਦੋਸਤ ਵਰਿੰਦਰ। ਸੋ ਦੋਸਤੋ, ਜਿਵੇਂ ਤੁਹਾਨੂੰ ਪਤਾ ਕਿ ਅੱਜ ਜਿਮਨੀ ਚੋਣ ਲੁਧਿਆਣਾ 'ਚ ਹੋ ਕੇ ਹਟੀ ਹੈ, ਜਿਹਦੇ ਨਤੀਜੇ ਆ ਚੁੱਕੇ ਨੇ, ਜਿਹਦੇ ਵਿੱਚ ਕੱਲ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਜਿਨ੍ਹਾਂ ਨੂੰ ਫਿਰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ, ਜ਼ਮਾਨਤ ਜ਼ਬਤ ਹੋਈ ਹੈ ਤੇ ਇੱਕ ਵਾਰੀ ਫਿਰ ਮੌਜੂਦਾ ਪਾਰਟੀ ਆਮ ਆਦਮੀ ਪਾਰਟੀ ਦੇ ਸਿਰ ਤਾਜ ਸਜਿਆ। ਸੋ ਸਾਡੇ ਨਾਲ ਅੱਜ ਹੋਣਗੇ ਸ਼੍ਰੋਮਣੀ ਅਕਾਲੀ ਦਲ ਤੋਂ ਜਲਾਲਾਬਾਦ ਤੋਂ ਗੁੱਲੂ ਗੋਰਾਇਆ ਜੀ। ਜਲਾਲਾਬਾਦ ਤੇ ਅਕਾਲੀ ਦਲ ਦੇ ਵਿੱਚ ਬਹੁਤ ਹੀ ਮਿਹਨਤੀ ਤੇ ਅਣਥੱਕ ਲੀਡਰ, ਤੇ ਸਵਾਗਤ ਕਰਦੇ ਹਾਂ ਗੁੱਲੂ ਜੀ, ਬਹੁਤ ਬਹੁਤ ਸਵਾਗਤ ਤੁਹਾਡਾ Kudrat tv ਤੇ।
ਸਭ ਤੋਂ ਪਹਿਲਾਂ ਤਾਂ ਮੈਂ ਕੁਦਰਤ ਟੀਮ ਦੀ ਆਈ ਟੀਮ ਨੂੰ ਸਾਰਿਆਂ ਨੂੰ ਮੈਂ ਜੀ ਆਇਆਂ ਨੂੰ ਕਹਿਣਾ, ਜਿਹੜੇ ਆਪਣਾ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਮੇਰਾ ਇੰਟਰਵਿਊ ਲੈਣ ਵਾਸਤੇ ਆਏ ਆ, ਤੇ ਇਹਨਾਂ ਦੇ ਨਾਲ ਆਪਾਂ ਫਤਿਹ ਦੀ ਸਾਂਝ ਪਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗੁੱਲੂ ਜੀ, ਸਭ ਤੋਂ ਪਹਿਲਾਂ ਗੱਲ ਕਰ ਲਈਏ, ਅੱਜ ਨਤੀਜੇ ਆ ਕੇ ਹਟੇ ਨੇ ਲੁਧਿਆਣਾ ਜਿਮਨੀ ਚੋਣ ਦੇ, ਤੁਸੀਂ ਵੀ ਦੇਖੇ ਹੋਣੇ। ਅਕਾਲੀ ਦਲ ਸ਼ੁਰੂ ਤੋਂ ਕਹਿੰਦਾ ਆਇਆ, ਬਾਈ ਤੋਂ ਬਾਅਦ ਵੀ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਹੋਇਆ, ਕਿ ਅਸੀਂ ਬੀਜੇਪੀ ਨਾਲ ਕੋਈ ਸਾਂਝ ਨਹੀਂ ਰੱਖਣੀ। ਅੱਜ ਨਤੀਜਿਆਂ ਨੂੰ ਵੇਖ ਕੇ ਤੁਹਾਨੂੰ ਕੀ ਲੱਗਦਾ ਹੈ ਕਿ ਜੇ ਅੱਜ ਅਕਾਲੀ ਦਲ ਤੇ ਬੀਜੇਪੀ ਇਕੱਠੇ ਹੁੰਦੇ ਤਾਂ ਨਤੀਜੇ ਕੁਝ ਹੋਰ ਹੋਣੇ ਸੀ? ਤੁਹਾਡੀ ਕੀ ਰਾਏ ਜੀ ਉਹਦੇ ਤੇ?
ਗੱਲ ਵੀਰ ਜੀ ਇਸ ਤਰ੍ਹਾਂ ਹੈ ਵੀ ਜਿਹੜੀ ਲੁਧਿਆਣਾ ਸੀਟ ਹੈ ਵੈਸਟ, ਜਿੱਥੋਂ ਇਲੈਕਸ਼ਨ ਹੋ ਕੇ ਹਟਿਆ, ਬੇਸਿਕਲੀ ਜੇ ਵੇਖਿਆ ਜਾਏ ਤੇ ਇਹ ਸ਼ਹਿਰੀ ਇਹ ਸ਼ਹਿਰੀ ਸੀਟ ਹੈ।
ਹਾਂਜੀ ਹਾਂਜੀ।
ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਸ਼੍ਰੋਮਣੀ ਅਕਾਲੀ ਦਲ ਇੱਕ ਖੇ- ਖੇਤਰੀ ਪਾਰਟੀ ਆ।
ਹਾਂਜੀ।
ਇਹ ਪੰਜਾਬ ਦੇ ਪੰਜਾਬੀਆਂ ਦੀ, ਪੰਜਾਬ ਦੇ ਲੋਕਾਂ ਦੀ ਤੇ ਕਿਸਾਨਾਂ ਤੇ ਮਜ਼ਦੂਰਾਂ ਦੀ ਪਾਰਟੀ ਹੈ।
ਹੂੰ।
ਇਹਦੇ ਵਿੱਚ ਕੀ ਗੱਲ ਹੈ ਵੀ ਜਿਹੜੀ ਇਹ ਤਾਂ ਨੈਚੁਰਲੀ ਹੁੰਦਾ, ਜਿਹੜੀ ਸ਼ਹਿਰੀ ਵੋਟ ਹੁੰਦੀ ਹੈ ਉਹ ਜਾਂ ਤਾਂ ਉਹ ਕਾਂਗਰਸ ਨੂੰ ਜਾਂਦੀ ਹੈ ਜਾਂ ਉਹ ਬੀਜੇਪੀ ਨੂੰ ਜਾਂਦੀ ਹੈ।
ਹੂੰ ਹੂੰ ਹੂੰ
ਫਿਰ ਜੇ ਆਪਾਂ ਗੱਲ ਕਰ ਲਈਏ ਬਾਈ ਇਲੈਕਸ਼ਨ ਦੀ, ਕਿਉਂਕਿ ਕਿਤੇ ਵੀ ਜਿਮਨੀ ਚੋਣ ਚੋਣ ਆਏਗੀ, ਕਿਤੇ ਵੀ ਬਾਈ ਇਲੈਕਸ਼ਨ ਹੋਊਗਾ, ਕਿਉਂਕਿ ਉਹ ਹਮੇਸ਼ਾ ਸਰਕਾਰ ਹੀ ਜਿੱਤਦੀ ਹੁੰਦੀ ਹੈ।
ਹੂੰ ਹੂੰ ਨਹੀਂ, ਇਹਦੇ ਤੇ ਅੱਜ ਅਸੀਂ ਕੁਝ ਬਦਲਾਅ ਵੀ ਹੋਇਆ, ਗੁਜਰਾਤ ਦੀ ਸੀਟ ਆਪਾਂ ਦੇਖੀ ਹੈ, ਜਿਹਦੇ ਤੇ ਅੱਜ ਉੱਥੇ ਬੀਜੇਪੀ ਦਾ ਰਾਜ ਹੁੰਦਿਆਂ ਹੀ ਚਲੋ ਕਹਿ ਸਕਦੇ ਹਾਂ ਕਿ ਬਹੁਤ, ਜਿਵੇਂ ਤੁਸੀਂ ਕਿਹਾ, ਧਾਰਨਾ ਇਹੀ ਬਣੀ ਹੈ ਕਿ ਸਰਕਾਰ ਹੀ ਹਮੇਸ਼ਾ ਜਿੱਤਦੀ ਹੈ। ਪਰ ਮੇਰਾ ਸਵਾਲ ਸੀ ਵੀ ਜਿਵੇਂ ਦੋਨੋਂ ਪਾਰਟੀਆਂ ਇਕੱਠੀਆਂ ਹੁੰਦੀਆਂ, ਮਾਰਜਨ ਨਜ਼ਦੀਕ ਪਹੁੰਚ ਗਿਆ ਸੀ।
ਉਹ ਤਾਂ ਨੈਚੁਰਲੀ ਗੱਲ ਹੈ, ਉਹ ਤਾਂ ਉਹ ਤਾਂ ਨੈਚੁਰਲ।
ਹਾਂ, ਉਹਦੇ ਤੇ ਤੁਹਾਡੀ ਰਾਏ ਕੀ ਹੈ ਵੀ ਇਕੱਠਾ ਹੋਣਾ ਚਾਹੀਦਾ, ਜਾਂ ਅੱਜ ਵੀ ਸਾਰੇ ਸ਼੍ਰੋਮਣੀ ਅਕਾਲੀ ਦਲ ਵੀ ਇਹ ਕਹਿ ਰਿਹਾ ਕਿ ਨਹੀਂ, ਸਾਨੂੰ ਬੀਜੇਪੀ ਦੀ ਕੋਈ ਲੋੜ ਨਹੀਂ ਹੈ, ਤੇ ਬੀਜੇਪੀ ਵੀ ਕਦੀ ਇਹ ਗੱਲ ਕਹਿਣ ਵਾਲੇ ਕਿ ਨੌ ਮਾਸ ਦਾ ਰਿਸ਼ਤਾ ਹੈ ਜਿਹੜਾ ਕਦੀ ਆਪਸ 'ਚ ਵੱਖ ਨਹੀਂ ਹੋ ਸਕਦਾ। ਲੱਗਦਾ ਹੈ ਕਿ ਨੌ ਮਾਸ ਦੇ ਰਿਸ਼ਤੇ ਨੂੰ ਦੁਬਾਰਾ ਜੋੜਨ ਦੀ ਲੋੜ ਹੈ?
ਪਹਿਲਾਂ ਤਾਂ ਮੈਂ ਇਹੀ ਗੱਲ ਕਹੂੰਗਾ, ਬਿਲਕੁਲ ਇਕੱਠੇ ਹੋਣਾ ਚਾਹੀਦਾ, ਪਰ ਉਹਦੇ 'ਚ ਕਈ ਗੱਲਾਂ ਨੇ, ਜਿਵੇਂ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ,
ਜੀ। ਹੂੰ ਹੂੰ ਹੂੰ
ਕਿਸਾਨਾਂ ਦੇ ਜਿਹੜਾ ਬਿੱਲਾਂ ਦਾ ਮਸਲਾ ਜਿਨ੍ਹਾਂ ਦੇ ਅਕਾਲੀ ਦਲ ਨੇ ਤੋੜਿਆ ਸੀਗਾ ਸਮਝੌਤਾ ਆਪਦਾ, ਵੱਖ-ਵੱਖ ਹੋਏ, ਕਿਉਂਕਿ ਇਹ ਦੋ ਤਿੰਨ ਮਸਲੇ ਨੇ, ਦੋ ਤਿੰਨ ਮੁੱਦੇ ਨੇ, ਬੀਜੇਪੀ ਨੂੰ ਸੋਲਵ ਕਰਨੇ ਪੈਣੇ ਨੇ।
ਜਿਸ ਕਰਕੇ ਵੱਖ-ਵੱਖ ਹੋਏ। ਹੂੰ ਹੂੰ ਓਕੇ।
ਕਿਉਂਕਿ ਜੇ ਬੀਜੇਪੀ ਨੇ ਪੰਜਾਬ ਦੇ ਵਿੱਚ ਕਾਮਯਾਬ ਹੋਣਾ, ਕਿਉਂਕਿ ਉਹਨੂੰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਮਝੌਤਾ ਕਰਨਾ ਹੀ ਪੈਣਾ।
ਹੂੰ ਮਤਲਬ ਅੱਜ ਤੁਸੀਂ ਮਹਿਸੂਸ ਕਰ ਰਹੇ ਹੋ ਵੀ ਜਿੰਨੀ ਲੋੜ ਅਕਾਲੀ ਦਲ ਨੂੰ ਹੈ ਓਨੀ ਅੰਦਰੋਂ ਵੀ ਮਹਿਸੂਸ ਕਰਦੇ ਆ, ਪਰ ਬੋਲਣ ਤੋਂ ਝੱਕਦੇ ਨੇ, ਤੁਹਾਡਾ ਇਹ ਕਹਿਣਾ ਹੈ।
ਇਹ ਅਸੀਂ ਵੀ ਮਹਿਸੂਸ ਕਰ ਰਹੇ ਹਾਂ, ਬੀਜੇਪੀ ਵੀ ਕਰ ਰਹੀ ਆ, ਉਹ ਵੀ ਕਰ ਰਹੀ ਆ ਅੰਦਰੋਂ ਮਹਿਸੂਸ, ਪਰ ਜਿਵੇਂ ਮਰਜ਼ੀ ਸਮਝ ਲਓ ਤੁਸੀਂ, ਬੋਲਣ ਤੋਂ ਝੱਕਦੇ ਸਮਝ ਲਓ, ਜੋ ਮਰਜ਼ੀ ਸਮਝ ਲਓ ਤੁਸੀਂ।
ਨਹੀਂ, ਜਿਵੇਂ ਅਸੀਂ ਜਾਖੜ ਸਾਹਿਬ ਦੇ ਵੀ ਬਿਆਨ ਅੱਜ ਕੱਲ੍ਹ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਉਹ ਵੀ।
ਕਿਉਂਕਿ ਹੁਣ ਜਾਖੜ ਸਾਹਿਬ ਨੂੰ ਪਤਾ, ਜਾਖੜ ਸਾਹਿਬ ਪਾਰਟੀ ਪ੍ਰਧਾਨ ਨੇ ਬੀਜੇਪੀ ਤੇ, ਉਹ ਗਰਾਊਂਡ ਜ਼ੀਰੋ ਤੋਂ ਉੱਠ ਕੇ ਉੱਪਰ ਆਏ ਨੇ।
ਹਾਂਜੀ ਜੀ ਹਾਂਜੀ।
ਉਹਨਾਂ ਨੂੰ ਵੀ ਸਾਰਾ ਪਤਾ ਵੀ ਸਾਡਾ ਬੀਜੇਪੀ ਨੂੰ ਅਕਾਲੀ ਦਲ ਦੇ ਨਾਲ ਸਮਝੌਤਾ ਕਰਨਾ ਹੀ ਪੈਣਾ ਜੇ ਅਸੀਂ ਪੰਜਾਬ ਦੇ ਵਿੱਚ ਕਾਮਯਾਬ ਹੋਣਾ, ਇਸ ਤੋਂ ਬਿਨਾਂ ਸਾਡਾ ਕੋਈ ਹੀਲਾ ਨਹੀਂ।
ਗੁੱਲੂ ਜੀ, ਗੱਲ ਕਰੀਏ ਜਿਵੇਂ ਅੱਗੇ ਜਦੋਂ ਮੁਕਾਬਲਿਆਂ ਦੀ ਗੱਲ ਹੁੰਦੀ ਸੀ ਚੋਣ ਨਤੀਜਿਆਂ ਵੇਲੇ, ਇਹ ਲੱਗਦਾ ਸੀ ਕਿ ਜਿੱਥੇ ਕਾਂਗਰਸ, ਅਕਾਲੀ ਦਲ ਤੇ ਬੀਜੇਪੀ, ਅਕਾਲੀ ਦਲ ਤਾਂ ਇਕੱਠੇ ਹੀ ਸੀਗੇ, ਜਾਂ ਪਿਛਲੇ ਕੋਈ ਦਸ ਸਾਲਾਂ ਦੀ ਗੱਲ ਕਰੀਏ ਜਦੋਂ ਦੀ ਆਮ ਆਦਮੀ ਪਾਰਟੀ ਹੋਂਦ 'ਚ ਆਈ ਹੈ, ਵੀ ਜਿਹੜਾ ਮੁਕਾਬਲਾ ਹੈ ਉਹ ਅਕਾਲੀ ਦਲ, ਕਾਂਗਰਸ ਤੇ ਆਮ ਆਦਮੀ 'ਚ ਹੁੰਦਾ ਸੀ। ਪਰ ਹੁਣ ਵੇਖਣ ਨੂੰ ਲੱਗਦਾ ਹੈ ਕਿ ਅਕਾਲੀ ਦਲ ਦੀ ਜਿਵੇਂ ਜ਼ਮਾਨਤ ਅੱਜ ਵੀ ਜ਼ਬਤ ਹੋਈ ਹੈ, ਗ੍ਰਾਫ ਵੀ ਡਿੱਗਿਆ, ਤੁਹਾਡੇ ਜਿਹੜੇ ਟਕਸਾਲੀ ਅਕਾਲੀ ਦਲ ਦੇ ਬੰਦੇ ਸੀਗੇ ਉਹ ਵੀ ਤੁਹਾਡੇ ਤੋਂ ਦੂਰ ਚਲੇ ਗਏ, ਰੁੱਸ ਗਏ, ਕੋਈ ਚਲਾ ਗਿਆ, ਕੋਈ ਆ ਗਿਆ, ਕਿਸੇ ਨੇ ਅਕਾਲੀ ਦਲ ਨਵਾਂ ਬਣਾ ਲਿਆ। ਤੁਹਾਨੂੰ ਕੀ ਲੱਗਦਾ ਹੈ ਕਿ ਰਵਾਇਤੀ ਪਾਰਟੀਆਂ ਇਹ ਸੋਚਦੀਆਂ ਨੇ ਕਿ ਸਾਨੂੰ ਹੁਣ ਅਕਾਲੀ ਦਲ ਤੋਂ ਕੋਈ ਖਤਰਾ ਨਹੀਂ, ਜਾਂ ਇਸ ਚੀਜ਼ ਨੂੰ ਮੰਨਣ ਲੱਗ ਗਏ ਨੇ ਕਿ ਅਕਾਲੀ ਦਲ ਦਾ ਆਧਾਰ ਖਤਮ ਹੋ ਗਿਆ? ਤੁਸੀਂ ਇਸ ਤੇ ਕੀ ਰਾਏ ਰੱਖੋਗੇ?
ਮੈਂ ਤਾਂ ਇਸ ਗੱਲ ਨੂੰ ਨਹੀਂ ਸਮਝਦਾ ਅਕਾਲੀ ਦਲ ਦਾ ਆਧਾਰ ਖਤਮ ਹੋਇਆ। ਅਕਾਲੀ ਦਲ ਦੀ ਹੋਂਦ ਅੱਜ ਵੀ ਕਾਇਮ ਆ, ਉਹ ਅੱਜ ਵੀ ਆਪਣੀ ਵੋਟ ਘਰੋਂ ਨਾਲ ਲੈ ਕੇ ਤੁਰਦਾ।
ਅੱਛਾ ਜੀ। ਤੁਰਦਾ।
ਗੱਲ ਕੀ ਹੈ ਵੀ ਪਿਛਲੀ ਵਾਰਾਂ ਜਦੋਂ ਸਾਡਾ ਇਲੈਕਸ਼ਨ ਹੋਇਆ ਉਦੋਂ ਕਿੰਨੀ ਵੋਟ ਪਈ ਸੀ, ਪਾਰਲੀਮੈਂਟ ਵੇਲੇ ਸਾਨੂੰ ਕਿੰਨੀ ਪਈ, ਹੁਣ ਸਾਨੂੰ ਬਿਆਸੀ ਸੌ ਵੋਟ ਪਈ।
ਹਾਂਜੀ। ਹੂੰ ਠੀਕ ਹੈ ਜੀ।
ਅਕਾਲੀ ਦਲ ਨੇ ਅੱਗੇ ਨਾਲੋਂ ਗੇਨ ਕੀਤਾ, ਜਿੰਨਾ ਨੁਕਸਾਨ ਅਕਾਲੀ ਦਲ ਦਾ ਹੋਣਾ ਸੀ ਹੋ ਗਿਆ।
ਹੂੰ ਹੂੰ
ਹੁਣ ਦਿਨੋਂ ਦਿਨ ਅਕਾਲੀ ਦਲ ਵੀ ਵੋਟ ਆਪਦੀ, ਵੋਟ ਪਰਸੈਂਟੇਜ ਆਪਦੀ ਉਹਦਾ ਵਧਾ ਰਿਹਾ, ਗੇਨ ਹੀ ਕਰ ਰਿਹਾ,
ਪਹਿਲਾਂ ਨਾਲੋਂ ਤੁਸੀਂ ਕਹਿੰਦੇ ਕਿ ਵੋਟ ਗੇਨ ਹੋ ਰਹੀ ਹੈ, ਪਰ ਉਹ ਨਤੀ।
ਗੇਨ ਹੋ ਰਹੀ ਆ। ਇੱਕ ਮੈਂ ਤਾਂ ਹੋਰ ਗੱਲ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦਿਆਂ, ਜਿਹੜੀ ਤੁਸੀਂ ਕਹਿ ਰਹੇ ਕਹਿ ਰਹੇ ਜੇ ਵੀ ਜਿਹੜੇ ਲੀਡਰ ਤੁਹਾਡੇ ਤੋਂ ਰੁੱਸ ਕੇ ਗਏ, ਤੁਸੀਂ ਇਹ ਵੇਖੋ, ਸਰਦਾਰ ਸਿਕੰਦਰ ਸਿੰਘ ਮਲੂਕਾ ਬਜ਼ੁਰਗ ਸਾਡੇ, ਉਹ ਆਏ, ਜੁਆਇਨ ਕਰ ਗਏ।
ਹਾਂਜੀ ਦੱਸੋ। ਹੂੰ ਜੀ। ਹਾਂਜੀ ਹਾਂਜੀ ਹਾਂਜੀ। ਹੂੰ
ਉਹਨਾਂ ਦੇ ਉੱਤੇ ਵੀ ਉਦੋਂ ਪ੍ਰੈਸ਼ਰ ਪਾਇਆ ਗਿਆ, ਉਹਨਾਂ ਦੇ ਨੌ ਨੇ ਇਲੈਕਸ਼ਨ ਲੜਿਆ ਸੀ ਉਹਨਾਂ ਦੀ ਬੇਟੀ ਨੇ ਬੀਜੇਪੀ ਵੱਲੋਂ ਬਠਿੰਡਾ ਲੋਕ ਸਭਾ ਸੀਟ ਤੋਂ।
ਬੀਜੇਪੀ ਵੱਲੋਂ। ਹੂੰ ਉਹ ਵੀ ਬਹੁਤ ਵੱਡਾ ਸਵਾਲ ਹੈ ਜੀ ਵੀ ਇੱਕੋ ਪਰਿਵਾਰ ਦੇ ਵਿੱਚ ਦੋ ਪਾਰਟੀਆਂ।
ਹੁਣ ਤੁਸੀਂ ਇਹ ਵੇਖੋ ਵੀ ਸਰਦਾਰ ਸਿਕੰਦਰ ਸਿੰਘ ਮਲੂਕਾ ਆਏ, ਉਹਨਾਂ ਨੇ ਜੁਆਇਨ ਕੀਤਾ, ਆ ਹੁਣੀ ਕੀਤਾ ਜਦੋਂ ਇਲੈਕਸ਼ਨ ਸੀ, ਆ ਵੇਖਿਆ ਤੁਸੀਂ ਸਾਰਾ।
ਹੂੰ ਕੀਤਾ, ਹਾਂਜੀ ਹਾਂਜੀ, ਦੇਖਿਆ ਜੀ ਸਾਰਿਆਂ ਨੇ।
ਹੁਣ ਇੱਦਾਂ ਇੱਦਾਂ ਹੀ ਹੁਣ ਜਿਵੇਂ ਨਾ ਇੱਕ ਪੰਜਾਬੀ ਦੀ ਕਹਾਵਤ ਆ, ਬੂਆ ਜਾਊਂ ਜਾਊਂ ਕਰੇ ਫੂਫਾ ਲੈਣੇ ਆ ਗਿਆ, ਉਹ ਹੁਣ ਕਹਾਵਤ ਹੁਣ ਸਿੱਧ ਹੋਣੀ ਆ, ਕਿਉਂਕਿ ਜਿਹੜੇ ਸਾਡੇ ਤੋਂ ਰੁੱਸ ਕੇ ਗਏ ਨੇ ਨਾ, ਸਾਡੀ ਪਾਰਟੀ ਤੋਂ ਰੁੱਸ ਕੇ ਗਏ ਨੇ, ਜਿਹੜੇ ਵੱਖਰੇ ਹੋਏ ਨੇ ਜੀ, ਉਹਨਾਂ ਦਾ ਵੀ ਕਰਦਾ ਕਈਆਂ ਲੀਡਰਾਂ ਦਾ ਵਿੱਚੋਂ ਬਈ ਸਾਨੂੰ ਕਿਵੇਂ ਨਾ ਕਿਵੇਂ ਕੋਈ ਨਾ ਕੋਈ ਵਿੱਚ ਦਾ ਵਿਚੋਲਾ ਪਵੇ, ਤੇ ਜਿਵੇਂ ਸਿਕੰਦਰ ਸਿੰਘ ਮਲੂਕਾ ਜੀ ਘਰ ਵਾਪਸੀ ਹੋ ਗਈ, ਅਸੀਂ ਵੀ ਆਈਏ।
ਹੂੰ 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 ਵੀ ਵਾਪਸ ਆਈਏ। ਓਕੇ।
ਉਹ ਵੀ ਅੰਦਰੋਂ ਅੰਦਰੋਂ ਗੱਲ ਸੋਚਦੇ ਆ। ਜਿਹੜੇ ਜਿਹੜੇ
ਤੇ ਗੁੱਲੂ ਜੀ, ਕੀ ਗੱਲ ਵਿਚੋਲੇ ਲੱਭ ਨਹੀਂ ਰਹੇ ਜਾਂ ਵਿਚੋਲੇ ਖਤਮ ਹੋ ਗਏ ਨੇ?
ਗੱਲ ਪਤਾ ਕੀ ਹੈ ਜੀ, ਵਿਚੋਲਿਆਂ ਦੀ ਗੱਲ ਨਹੀਂ, ਉਹ ਸੰਗ ਦੇ ਪਏ ਆ।
ਹਾਂ। ਅੱਛਾ ਜੀ।
ਉਹ ਕਹਿੰਦੇ ਆ ਵੀ ਅਸੀਂ ਇਹਨਾਂ ਦੇ ਅੱਗੇ ਨੀਵੇਂ ਨਹੀਂ ਹੋਣਾ, ਇਹ ਸਾਡੇ ਨਾਲ ਗੱਲ ਕਰਨ, ਤੇ ਅਸੀਂ ਕਹਿ ਰਹੇ ਆ ਵੀ ਉਹ ਸਾਡੇ ਨਾਲ ਗੱਲ ਕਰਨ।
ਹੂੰ। ਮਤਲਬ ਇੱਕ ਓਹਲਾ ਹੈ ਦੋਨਾਂ ਵੱਲੋਂ ਵੀ, ਉਹ ਚਾਹੁੰਦੇ ਵੀ ਬੁਲਾਣਾ ਉਹ ਵੀ ਚਾਹੁੰਦਾ ਹੈ ਤੇ ਬੁਲਾਣਾ ਤੁਸੀਂ ਵੀ ਚਾਹੁੰਦੇ ਹੋ, ਵੀ ਵਿੱਚ ਇੱਕ ਓਹਲਾ ਹੈ।
ਬਸ ਉਹ ਲੈ ਹੋਰ ਕੋਈ ਮਤ। ਮੈਂ ਤੁਹਾਨੂੰ ਸੁਣਾਈ ਮੈਂ ਤੁਹਾਨੂੰ ਸੁਣਾਈ ਤਾਂ ਮੈਂ ਗੱਲ।
ਠੀਕ ਹੈ, ਚਲੋ ਆਪਾਂ ਹਲਕਾ ਜਲਾਲਾਬਾਦ ਦੀ ਗੱਲ ਕਰਦੇ ਹਾਂ। ਤੁਸੀਂ ਵੀ ਉੱਥੋਂ ਆਉਂਦੇ ਹੋ, ਤੁਹਾਡਾ ਇੱਕ ਲੰਮਾ ਤਜਰਬਾ ਹੈ ਹਲਕਾ ਜਲਾਲਾਬਾਦ 'ਚ, ਸ਼੍ਰੋਮਣੀ ਅਕਾਲੀ ਦਲ ਨਾਲ ਰਹੇ ਹੋ। ਬਾਈ ਦੀਆਂ ਇਲੈਕਸ਼ਨਾਂ ਦੀ ਗੱਲ ਕਰੀਏ, ਕਹਿੰਦੇ ਕਿਤੇ ਨਾ ਕਿਤੇ ਸੁਖਬੀਰ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਵਿੱਚ ਵੀ ਹੰਕਾਰ ਸੀ ਕਿ ਉਹਨਾਂ ਨੇ ਬਾਈ 'ਚ ਕੋਈ ਆ ਕੇ ਰੈਲੀ ਨਹੀਂ ਕੀਤੀ ਜਾਂ ਸਾਰਾ ਕੁਝ ਮੰਟਾ ਜੀ ਦੇ ਉੱਤੇ ਛੱਡਿਆ ਗਿਆ। ਤੁਸੀਂ ਉਦੋਂ ਦੀ ਇੱਕ ਅੱਜ ਵੀ ਜਲਾਲਾਬਾਦ ਜਦੋਂ ਗੱਲ ਕਰਦੇ ਹਾਂ ਕਿ ਕੋਈ ਵੀ ਪੋਸਟ ਪਾਉਂਦੇ ਆ ਕਿ ਜਲਾਲਾਬਾਦ ਦਾ ਵਿੱਚ ਕਿਹਨਾਂ ਨੂੰ ਬਣਾਉਣਾ ਚਾਹੀਦਾ ਹੈ, ਤੇ ਸਭ ਤੋਂ ਜ਼ਿਆਦਾ ਕਮੈਂਟ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਹੁੰਦਾ ਹੈ। ਤੁਸੀਂ ਬਾਈ ਵੇਲੇ ਜਾਂ ਅੱਜ ਦੀ ਪੋਜੀਸ਼ਨ ਕੀ ਸਮਝਦੇ ਹੋ ਵੀ ਕਿਹੜਾ ਲੀਡਰ ਉੱਥੇ ਅੱਜ ਦੇ ਟਾਈਮ ਤੇ, ਜਾਂ ਬਾਈ ਵੇਲੇ ਕਿਹੜੀਆਂ ਗਲਤੀਆਂ ਹੋਈਆਂ?
ਗੱਲ ਕੀ ਹੈ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਗਲਤ ਗੁੰਮਰਾਹ ਕੀਤਾ ਗਿਆ।
ਹੂੰ।
ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਇਹੋ ਜਿਹਾ ਬੰਦਾ ਹੈ ਜਿਹਦੇ ਤੇ ਵਿਸ਼ਵਾਸ ਕਰਦਾ ਨਾ, ਬੇਤਹਾਸ਼ਾ ਅੱਖਾਂ ਮੀਟ ਕੇ ਕਰਦਾ।
ਹੂੰ ਹੂੰ ਹੂੰ।
ਜਦੋਂ ਕੋਈ ਬੰਦਾ ਉਹਨੂੰ ਗਲਤ ਗਾਈਡ ਕਰੇ, ਉਹਨੂੰ ਹਨੇਰੇ 'ਚ ਰੱਖੇ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਜਲਾਲਾਬਾਦ ਦੀ ਸਿਆਸਤ ਪਿੱਛੇ ਇਹ ਆਪਣਾ ਇਸ ਬੰਦੇ ਨਾਲ ਵਿਸ਼ਵਾਸਘਾਤ ਹੋਇਆ।
ਹੂੰ ਹੂੰ।
ਜਿਹੜਾ
ਤੁਸੀਂ ਕਹਿ ਰਹੇ ਹੋ ਬਾਈ ਦੇ ਵਿੱਚ ਵਿਸ਼ਵਾਸਘਾਤ ਹੋਇਆ, ਕਿਹਨਾਂ ਵੱਲੋਂ ਕੀਤਾ ਗਿਆ ਵਿਸ਼ਵਾਸਘਾਤ? ਕਿਸੇ ਦਾ ਨਾਂ ਖੁੱਲ ਕੇ ਲੈਣਾ ਚਾਹੋਗੇ?
ਜਿਹੜੇ ਮੈਂ ਦੱਸਦਾ ਇੱਕੋ ਹੀ ਗੱਲ, ਹਲਕਾ ਇੰਚਾਰਜ ਸਤਿੰਦਰਜੀਤ ਮੰਟਾ ਲਾਇਆ ਸੀ।
ਕਿੰਨਾ ਦਾ? ਅੱਛਾ ਜੀ।
ਅਸੀਂ ਸਾਰੇ ਪੁਰਾਣੇ ਬੰਦੇ ਜਾ ਜਾ ਕੇ ਪ੍ਰਧਾਨ ਜੀ ਨੂੰ ਕਹਿੰਦੇ ਰਹੇ ਆ, ਅਸੀਂ ਕਿਹਾ ਅਸੀਂ ਕਿਹਾ ਪ੍ਰਧਾਨ ਜੀ ਹਲਕੇ ਵੱਲ ਧਿਆਨ ਦਿਓ, ਇਸ ਬੰਦੇ ਦੇ ਪਬਲਿਕ ਖੁਸ਼ ਨਹੀਂ ਹੈਗੀ, ਇਹ ਝੂਠ ਮਾਰਦਾ ਥਾਂ ਥਾਂ ਤੇ।
ਕੀ ਆਓ। ਹੂੰ ਹੂੰ
ਕਿਉਂਕਿ ਅਸੀਂ ਜੋ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਗੱਲਾਂ ਕਹੀਆਂ ਪੁਰਾਣੇ ਬੰਦਿਆਂ ਨੇ ਜਾ ਜਾ ਕੇ, ਚਲੋ ਮੇਰੀ ਤਾਂ ਨਿੱਕੀ ਉਮਰ ਹੈ, ਕਿਉਂਕਿ ਸਰਦਾਰ ਸੁਖਬੀਰ ਸਿੰਘ ਦੇ ਜਿੰਨੇ ਵੀ ਇਲੈਕਸ਼ਨ ਬਾਦਲ ਸਾਹਿਬ ਦੇ ਇਲੈਕਸ਼ਨ ਹੋਏ, ਦਫ਼ਤਰ ਇੰਚਾਰਜ ਮੈਂ ਹੀ ਰਿਹਾ ਜਲਾਲਾਬਾਦ।
ਹੂੰ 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 ਓਕੇ।
ਪਰ ਜੋ ਅਸੀਂ ਗੱਲਾਂ ਕਰਦੇ ਸੀ, ਜੋ ਕਰਦੇ ਸੀ, ਕਹਿੰਦੇ ਸੀ, ਚਲੋ ਕੁਛ ਅਮਲ ਹੁੰਦਾ ਸੀ, ਕੁਛ ਨਹੀਂ ਹੁੰਦਾ ਸੀ।
ਹੂੰ ਓਕੇ।
ਚਲੋ ਕਿਉਂਕਿ ਪਾਰਟੀ ਪ੍ਰਧਾਨ ਨੂੰ ਵੀ ਇਹ ਫੈਸਲਾ, ਕਿਉਂਕਿ ਯਕਦਮ ਬੰਦੇ ਨੂੰ ਤੋੜ ਕੇ ਨਹੀਂ ਸੁੱਟਿਆ ਜਾ ਸਕਦਾ ਜਿਹਨੂੰ ਹਲਕੇ ਦਾ ਮਾਲਕ ਬਣਾ ਕੇ ਪਾਇਆ ਹੋਵੇ, ਜਿਹਨੂੰ ਇੰਚਾਰਜ ਲਾਇਆ ਹੋਵੇ, ਪਰ ਹੌਲੀ ਹੌਲੀ ਪਤਾ ਲੱਗਦਾ।
ਹੂੰ। ਪਰ ਮੰਨਦੇ ਹੋ ਕਿਤੇ ਨਾ ਕਿਤੇ ਫਰਜ਼ ਸੀਗਾ ਵੀ ਚੁਣਾਵ ਜਦੋਂ ਇੱਕ ਆਮ ਆਦਮੀ ਦੀ ਹਨੇਰੀ ਉੱਠ ਰਹੀ ਸੀ, ਤੇ ਤੁਹਾਨੂੰ ਲੱਗਦਾ ਨਹੀਂ ਅੱਜ ਤੁਸੀਂ ਮਹਿਸੂਸ ਕਰਦੇ ਹੋ ਕਿ ਉਹਨਾਂ ਨੂੰ ਕੋਈ ਵੱਡੀਆਂ ਰੈਲੀਆਂ ਦੋ ਚਾਰ ਜਲਾਲਾਬਾਦ ਚ ਉਦੋਂ, ਜਾਂ ਲੱਗਦਾ ਕਿ ਉਹਨਾਂ ਵੱਲੋਂ ਵੀ ਅਣਦੇਖਾ ਕੀਤਾ ਗਿਆ ਜਾਂ ਸਾਰਾ ਵਿਸ਼ਵਾਸਘਾਤ ਹੀ ਮੰਨਦੇ ਹੋ ਵੀ ਉਹਨਾਂ ਦੇ ਕਰਕੇ ਹੋਇਆ ਹੈ?
ਮੈਂ ਤਾਂ ਜੀ ਇਹ ਵਿਸ਼ਵਾਸਘਾਤ ਹੀ ਕਹੂੰਗਾ।
ਠੀਕ ਹੈ ਜੀ।
ਉਸ ਬੰਦੇ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਾਂ ਜਲਾਲਾਬਾਦ ਦੇ ਵਿੱਚ ਇਸ ਹਲਕਾ ਇੰਚਾਰਜ ਨੇ ਵੇਚਿਆ।
ਹੂੰ ਹੂੰ
ਹਾਲਾਂਕਿ ਮੇਰੀ ਕੋਈ ਨਿੱਜੀ ਦੁਸ਼ਮਣੀ ਨਹੀਂ ਉਹਦੇ ਨਾਲ, ਹਲਕਾ ਇੰਚਾਰਜ ਨਾਲ, ਮੈਂ ਤਾਂ ਪਾਰਟੀ ਲੈਵਲ ਦੀ ਗੱਲ ਕਰੂੰਗਾ, ਕਿਉਂਕਿ ਮੈਂ ਤਾਂ ਇੱਕ ਖਾਨਦਾਨੀ ਪਰਿਵਾਰ ਦੇ ਵਿੱਚੋਂ ਹੈਗਾ।
ਹੂੰ ਹੂੰ
ਮੇਰੇ ਫਾਦਰ ਸਰਦਾਰ ਬਲਵਿੰਦਰ ਸਿੰਘ ਗੋਰਾਇਆ, ਜਿਨ੍ਹਾਂ ਨੇ ਸਾਰੀ ਉਮਰ ਇਸ ਪਾਰਟੀ ਪਿੱਛੇ ਕੱਢਤੀ।
ਹੂੰ ਹੂੰ ਹੂੰ
ਜੋਰਾ ਸਿੰਘ ਮਾਨ ਵੇਲੇ ਤੋਂ ਲੈ ਕੇ ਸ਼ੇਰ ਸਿੰਘ ਘੁਬਾਈ, ਜਦੋਂ ਅਕਾਲੀ ਦਲ ਜਲਾਲਾਬਾਦ ਦੇ ਵਿੱਚ ਅਕਾਲੀ ਦਲ ਦੀ ਹੋਂਦ ਨਹੀਂ ਸੀ, ਜਦੋਂ ਕੋਈ ਗੁਰਸਿੱਖ ਲੀਡਰ ਕੋਈ ਆਉਂਦਾ ਸੀ ਤਾਂ ਰਾਏ ਸਾਡੇ ਰਾਏ ਸਿੱਖ ਬਰਾਦਰੀ ਦੀ ਵੋਟ ਸਭ ਤੋਂ ਜ਼ਿਆਦੀ ਆ ਜਲਾਲਾਬਾਦ ਹਲਕੇ 'ਚ।
ਠੀਕ ਹੈ। ਹੂੰ ਹਲਕਾ ਜਲਾਲਾਬਾਦ ਚ।
ਹਾਂ, ਇਹ ਉਦੋਂ ਉਹਨੂੰ ਅੱਤਵਾਦੀ ਕਹਿੰਦੇ ਹੁੰਦੇ ਸੀ, ਉਗਰਵਾਦੀ ਕਹਿੰਦੇ ਹੁੰਦੇ ਸੀ, ਜਿਹੜਾ ਕੋਈ ਕੇਸਧਾਰੀ ਜਾਂ ਕੋਈ ਸਿੱਖਧਾਰੀ ਜੇ ਕੋਈ ਲੀਡਰ ਜੇ ਕੋਈ
ਹਾਂਜੀ। ਜਦੋਂ ਕੋਈ ਇਹਦੇ ਵਿੱਚ ਆਉਂਦਾ ਜਾਂ ਕੋਈ ਰਿਪਰੈਜ਼ੈਂਟ ਕਰਦਾ ਸੀ ਇਹਨਾਂ ਨੂੰ।
ਰਿਪਰੈਜ਼ੈਂਟ ਕਰਦਾ ਸੀ।
ਹੂੰ
ਅਸੀਂ ਉਹਨਾਂ ਵੇਲਿਆਂ ਦੇ ਵਿੱਚ ਮੇਰੇ ਫਾਦਰ ਹਰਾ ਸਰਦਾਰ ਜੋਰਾ ਸਿੰਘ ਮਾਨ ਹਰਾ ਮੈਂਬਰ ਪਾਰਲੀਮੈਂਟ ਰਹੇ, ਜਿਨ੍ਹਾਂ ਨੇ ਬੂਟਾ ਲਾਇਆ ਆਪਣੇ ਜਲਾਲਾਬਾਦ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ।
ਹੂੰ ਬੂਟਾ ਲਾਇਆ ਜਿਹਨਾਂ ਨੇ। ਸੋ ਕਿਤੇ ਨਾ ਕਿਤੇ ਗ੍ਰਹਿ ਜੀ ਅੱਜ ਦੁੱਖ ਵੀ ਹੁੰਦਾ ਵੀ ਉਹ ਬੂਟਾ ਜਿਹੜਾ ਉਹਨਾਂ ਨੇ ਲਾਇਆ ਤੇ ਉਹ
ਫਿਰ ਉਹ ਅੱਜ ਹੁੰਦਾ, ਕਿਉਂ ਨਹੀਂ ਹੁੰਦਾ? ਇਹਨਾਂ ਨੂੰ ਹੁੰਦਾ ਨਾ ਹੋਵੇ ਜਿਹੜੇ ਰਾਜ ਇੱਥੇ ਕਰਕੇ ਗਏ ਨੇ, ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਝੂਠ ਮਾਰਦੇ ਰਹੇ ਨੇ, ਜਿਹੜੇ ਬਲੱਫ ਮਾਰਦੇ ਰਹੇ ਨੇ, ਉਹਨਾਂ ਨੂੰ ਗੁੰਮਰਾਹ ਕਰਦੇ ਰਹੇ ਨੇ ਜਿਹੜੇ ਨੂੰ, ਸਾਨੂੰ ਤਾਂ ਅੱਜ ਵੀ ਹੁੰਦਾ।
ਹੂੰ ਹੂੰ ਗੁੰਮਰਾਹ ਕਰਦੇ ਰਹੇ ਨੇ,
ਤੁਸੀਂ ਯਾਰ ਇੱਕ ਗੱਲ ਸੁਣ ਲਓ,
ਹੂੰ
ਮੈਂ ਬਾਹਲੀ ਗੱਲ ਨਹੀਂ ਮੈਂ ਵੀ ਕਰਨਾ ਚਾਹੁੰਦਾ, ਮੈਂ ਤੁਹਾਨੂੰ ਇੱਕੋ ਹੀ ਮਿਸਾਲ ਦਊਂਗਾ।
ਹੂੰ ਹੂੰ
ਸਾਡੇ ਪਿੱਛੇ ਬੀਜੇਪੀ ਅੱਜ ਤੱਕ ਸਾਡੇ ਪਿੱਛੇ ਲੱਗੀ ਰਹੀ, ਬੀਜੇਪੀ ਜੁਆਇਨ ਕਰੋ।
ਹੂੰ
ਸਾਡੇ ਕੋਲ ਮੇਰੇ ਸਕੇ ਮਾਮਾ ਜੀ ਦਾ ਬੇਟਾ ਦਵਿੰਦਰਜੀਤ ਸਿੰਘ ਲਾਡੀ ਢੋਸ, ਉਹ ਇੱਕ ਬੜਾ ਪੁਰਾਣਾ ਵੀ ਖਾਨਦਾਨੀ ਤੇ ਟਕਸਾਲੀ ਪਰਿਵਾਰ ਸੀ।
ਹੂੰ
ਸਰਦਾਰ ਕੁਲਦੀਪ ਸਿੰਘ ਢੋਸ ਮੇਰੇ ਮਾਮਾ ਜੀ ਧਰਮਕੋਟ ਤੋਂ, ਜਿਹੜੇ ਨਹੀਂ ਉਹਨਾਂ ਦਾ ਬੇਟਾ ਐਮ ਐਲ ਏ ਹੁਣ ਆਮ ਆਦਮੀ ਆਮ ਆਦਮੀ ਪਾਰਟੀ ਦੀ ਟਿਕਟ ਤੋਂ, ਉਹਨਾਂ ਨੂੰ ਵੀ ਹੁਣ ਜਿਹੜਾ ਮੱਖਣ ਬਰਾੜ ਏ, ਬਾਪੂ ਜੀ ਤੋਤਾ ਸਿੰਘ ਜਿਹੜੇ ਰੱਬ ਨੂੰ ਪਿਆਰੇ ਹੋ ਗਏ, ਨਹੀਂ ਰਹੇ, ਜਿਹੜੇ ਅੱਜ ਉਹ ਵੀ ਪਾਰਟੀ ਨੂੰ ਛੱਡ ਕੇ ਭੱਜ ਗਏ।
ਜਿਹੜੇ ਐਮ ਐਲ ਏ ਨੇ, ਉਹਨਾਂ ਦਾ ਬੇਟਾ ਐਮ ਐਲ ਉਹਨਾਂ ਦਾ ਬੇਟਾ ਐਮ ਐਲ ਹੂੰ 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 ਹਾਂਜੀ ਹਾਂਜੀ ਹੂੰ
ਜੋ ਕੁਝ ਸਾਡੇ ਨਾਲ ਜਲਾਲਾਬਾਦ ਹਲਕੇ 'ਚ ਹੁੰਦਾ ਰਿਹਾ, ਉਹ ਕੁਝ ਹੀ ਉਹਨਾਂ ਨਾਲ ਕੀਤਾ ਗਿਆ।
ਹੂੰ ਮਤਲਬ ਤੁਸੀਂ ਕਹਿੰਦੇ ਵੀ ਬੀਜੇਪੀ ਦਾ ਪ੍ਰੈਸ਼ਰ ਹੈ ਜੁਆਇਨ ਕਰਨ ਦਾ, ਇਹ ਕਹਿ ਰਹੇ ਹੋ?
ਅਸੀਂ ਤਾਂ ਅਸੀਂ ਇੱਕ ਇੱਕ ਮਿੰਟ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਗੱਲ ਕਰ ਰਿਹਾ।
ਹਾਂਜੀ। ਹੂੰ
ਉਹਨਾਂ ਦੇ ਉੱਤੇ ਉਹਨਾਂ ਨੂੰ ਜਲੀਲ ਕੀਤਾ ਗਿਆ, ਪ੍ਰੈਸ਼ਰ ਪਾਇਆ ਗਿਆ, ਚਲੋ ਉਹ ਆਦਾ ਛੱਡ ਕੇ ਪਾਰਟੀ ਦਾ ਚਲੇ ਗਏ।
ਹੂੰ ਹੂੰ
ਚਲੋ ਬੇਟਾ ਉਹਨਾਂ ਦਾ ਅੱਜ ਆਮ ਆਦਮੀ ਪਾਰਟੀ ਤੋਂ ਐਮ ਐਲ ਏ ਬਣ ਗਿਆ।
ਹੂੰ
ਹੁਣ ਸਕੇ ਮਾਮੇ ਦਾ ਮੁੰਡਾ ਘਰੇ ਆ ਕੇ ਬਹਿ ਜੇ, ਆਮ ਆਦਮੀ ਪਾਰਟੀ ਦੀ ਕੋਈ ਹੋਰ ਲੀਡਰਸ਼ਿਪ ਵੀ ਨਾਲ ਆਏ, ਤੁਸੀਂ ਪਾਰਟੀ ਜੁਆਇਨ ਕਰੋ ਤੇ ਪਾਰਲੀਮੈਂਟ ਦਾ ਇਲੈਕਸ਼ਨ ਲੜੋ, ਫਿਰੋਜ਼ਪੁਰ ਦੀ ਸੀਟ ਤੋਂ ਲੜੋ ਤੁਸੀਂ।
ਹੂੰ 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 ਹੂੰ
ਅਸੀਂ ਤਾਂ ਉਸ ਚੀਜ਼ ਨੂੰ ਵੀ ਲੱਤ ਮਾਰਤੀ। ਜੇ ਸਾਨੂੰ ਸਾਡੀ ਅਸੀਂ ਕਹਿੰਦੇ ਸੀ ਯਾਰ ਅਸੀਂ ਇੱਕ ਗੱਦਾਰੀ ਨਹੀਂ ਕਰਨੀ, ਇਹ ਟੈਗ ਆਪਦੇ ਨਹੀਂ ਲੈਣਾ, ਅਸੀਂ ਤਾਂ ਕਾਇਮ ਖੜੇ ਆ, ਕਿਉਂਕਿ ਮੁਸ਼ਕਲਾਂ ਵਿੱਚ ਪ੍ਰੈਸ਼ਰ ਝੱਲਿਆ, ਸਾਰਾ ਕੁਝ ਚੱਲਿਆ।
ਵੀ ਉਹ ਟੈਗ ਆਦੇ ਤੇ ਨਹੀਂ ਲਾਣਾ, ਵੀ ਮੁਸ਼ਕਲਾਂ ਵੀ ਚੱਲੀਆਂ, ਦਬਾਅ ਪ੍ਰੈਸ਼ਰ ਸਭ ਚੱਲਿਆ। ਹੂੰ
ਅਸੀਂ ਆਪਦੇ ਉਸ ਗੱਲ ਦੇ ਉੱਤੇ ਅੱਜ ਵੀ ਕਾਇਮ ਆ। ਅਸੀਂ ਅਸੀਂ ਅੱਜ ਵੀ ਇਹੀ ਕਹਾਉਣੇ ਆ ਬਈ ਸ਼੍ਰੋਮਣੀ ਅਕਾਲੀ ਦਲ ਦੇ ਫਾਊਂਡਰ ਬੰਦਿਆਂ 'ਚ ਸਾਡਾ ਨਾਂ ਸੀ ਤੇ ਅੱਜ ਵੀ ਹੈ ਜਲਾਲਾਬਾਦ ਦੇ ਵਿੱਚ।
ਹੂੰ ਉਹਨੂੰ ਉਵੇਂ ਕਾਇਮ ਰੱਖਣਾ ਚਾਹੁੰਦੇ ਹੋ?
ਅਸੀਂ ਉਸ ਪਰੰਪਰਾ ਨੂੰ ਉੱਦਾਂ ਹੀ ਕਾਇਮ ਰੱਖਣਾ ਚਾਹੁੰਦੇ ਹਾਂ। ਬਾਕੀ ਮੈਂ ਇੱਕ ਗੱਲ ਹੋਰ ਕਹਿ ਦੇਣੀ ਚਾਹਣਾ ਬਈ ਸਕੇ ਮਾਮੇ ਦੇ ਮੁੰਡੇ ਦੇ ਉੱਤੇ ਕੁਝ ਨਹੀਂ ਹੁੰਦਾ, ਉਹ ਖੂਨ ਹੁੰਦਾ ਆਪਦਾ।
ਨਹੀਂ ਹੁੰਦਾ ਆਪਦਾ ਖੂਨ।
ਉਹਨੇ ਇੰਨਾ ਪ੍ਰੈਸ਼ਰ ਪਾਇਆ ਸਾਨੂੰ, ਇੰਨਾ ਕੀਤਾ ਯਾਰ ਤੁਸੀਂ ਕਰੋ ਪਾਰਲੀਮੈਂਟ ਦੀ ਟਿਕਟ ਤੁਹਾਡੀ ਆਮ ਆਦਮੀ ਵੱਲੋਂ ਫਿਰੋਜ਼ਪੁਰ ਜ਼ਿਲ੍ਹੇ ਦੀ ਆਫਰ ਕਰਦੇ ਸੀ ਸਾਨੂੰ।
ਆਮ ਆਦਮੀ ਵੱਲੋਂ ਫਿਰੋਜ਼ਪੁਰ ਤੋਂ ਆਫਰ ਕਰਦੇ ਹੀ ਤੁਹਾਨੂੰ ਆਮ ਆਦਮੀ ਪਾਰਟੀ ਵੱਲੋਂ, ਬੜੀ ਵੱਡੀ ਗੱਲ ਹੈ।
ਫਿਰ ਸੁਣ ਲਓ, ਜਦੋਂ ਛੋਟੇਪੁਰ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਸੀ ਸੋਚਾ ਸਿੰਘ ਛੋਟੇਪੁਰ, ਉਹ ਜਲਾਲਾਬਾਦ ਆਏ, ਉਹਨਾਂ ਨੇ ਵੀ ਸਾਡੇ ਤੇ ਜਾਲ ਪਾਇਆ ਉਦੋਂ ਇੱਧਰ ਲਿਆਉਣ ਵਾਸਤੇ।
ਹਾਂਜੀ, ਸੋਚਾ ਸਿੰਘ ਛੋਟੇ ਵੀ ਇੱਧਰ ਲਿਆਉਣ ਲਈ। ਹੂੰ
ਜੇ ਸ਼ਾਇਦ ਉਦੋਂ ਅਸੀਂ ਵੀ ਫਲਾਈ ਮਾਰ ਜਾਂਦੇ ਤੇ ਸ਼ਾਇਦ ਐਮ ਐਲ ਏ ਅਸੀਂ ਹੁੰਦੇ ਜਲਾਲਾਬਾਦ ਤੋਂ, ਪਰ ਉਹ ਆਵਾਜ਼ ਇੱਥੋਂ ਨਹੀਂ ਨਿਕਲਦੀ।
ਹਾਂ, ਆਵਾਜ਼ ਇੱਥੋਂ ਨਹੀਂ।
ਅੱਜ ਵੀ ਅਸੀਂ ਕਹਿੰਦੇ ਹਾਂ ਅਸੀਂ ਆਪਣੀ ਪਾਰਟੀ ਦੇ ਪ੍ਰਤੀ ਪੂਰੇ ਵਫਾਦਾਰ, ਅਸੀਂ ਪੂਰੇ ਆਪਦੇ ਉਸੇ ਸਟੈਂਡ ਤੇ ਖੜੇ ਹਾਂ। ਅਸੀਂ
ਚਲੋ ਗੋਰਾਇਆ ਸਾਹਿਬ, ਮੇਰਾ ਇੱਕ ਹੋਰ ਸਵਾਲ ਹੈ, ਤੁਸੀਂ ਬਹੁਤ ਨਜ਼ਦੀਕੀ ਜਾਣਦੇ ਹੋ ਪ੍ਰਧਾਨ ਸਾਹਿਬ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ।
ਹਲਕਾ ਜਲਾਲਾਬਾਦ ਵੀ ਉਹਨਾਂ ਨੂੰ ਜਾਣਦਾ, ਪਰ ਜਦੋਂ ਤੁਸੀਂ ਉਹਨਾਂ ਦੀ ਇੱਕ ਟੀਮ 'ਚ ਕੰਮ ਕਰਦੇ ਹੋ, ਇੱਕ ਪਰਿਵਾਰਕ ਮੈਂਬਰ ਤਰ੍ਹਾਂ ਨਾਲ ਹੁੰਦੇ ਹੋ, ਤੁਸੀਂ ਇਸ ਗੱਲ ਨੂੰ ਕਿੰਨਾ ਕੁ ਮੰਨਦੇ ਹੋ ਕਿ ਪ੍ਰਧਾਨ ਜੀ ਆਪਦੀ ਜ਼ੁਬਾਨ 'ਚੋਂ ਜਿਹੜਾ ਸ਼ਬਦ ਕੱਢਦੇ ਆ ਫਿਰ ਉਹਦੀ ਪਗਾਉਂਦੇ ਆ, ਫਿਰ ਉੱਥੇ ਟਕਸਾਲੀ ਅਕਾਲੀ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ? ਉੱਥੇ ਤੁਸੀਂ ਕਿੰਨੇ ਮਿਹਨਤੀ ਅਕਾਲੀ ਹੋ, ਕਿੰਨੇ ਪੁਰਾਣੇ ਅਕਾਲੀ ਹੋ, ਉਹਦਾ ਮਤਲਬ ਨਹੀਂ ਰਹਿ ਜਾਂਦਾ ਵੀ ਜਿਹੜੀ ਚੀਜ਼ ਇੱਕ ਵਾਰੀ ਉਹ ਕਹਿ ਦਿੰਦੇ ਆ। ਪਿਛਲੇ ਦੌਰ 'ਚ ਆਪਾਂ ਦੇਖਿਆ ਕਿਵੇਂ ਪ੍ਰਧਾਨਗੀ ਨੂੰ ਲੈ ਕੇ ਪ੍ਰਧਾਨਗੀ ਛੱਡਣ ਲਈ ਜੋ ਕੁਝ ਹੋਇਆ, ਤੇ ਤੁਹਾਨੂੰ ਕੁਛ ਐਵੇਂ ਦਾ ਕਦੀ ਮਹਿਸੂਸ ਹੋਇਆ ਕਿ ਉਹ ਜਿਹੜੀ ਗੱਲ ਤੇ ਇੱਕ ਵਾਰੀ ਅੜ ਜਾਂਦੇ ਨੇ ਤੇ ਫਿਰ ਉਹਨੂੰ ਆਪਦੀ ਪਗਾਉਂਦੇ ਨੇ, ਜਿੱਦ ਰੱਖਦੇ ਨੇ? ਇਸ ਚੀਜ਼ ਤੇ ਤੁਹਾਡਾ ਕੀ ਮੰਨਣਾ ਹੈ?
ਜਿੱਦ ਰੱਖਣ ਦੀ ਗੱਲ ਨਹੀਂ, ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਇਹੋ ਜਿਹਾ ਸ਼ਖਸ ਆ, ਜੋ ਗੱਲ ਉਹਨੇ ਆਪਦੇ ਬੱਤੀਆਂ ਦੰਦਾਂ ਦੇ ਵਿੱਚੋਂ ਜ਼ੁਬਾਨ ਚੋਂ ਕਹਿਤੀ ਨਾ, ਬੇਸ਼ੱਕ ਜਿਵੇਂ ਪੰਜਾਬੀ ਦੀ ਕਹਾਵਤ ਆ ਨਾ, ਜੱਟ ਵੱਢਿਆ ਜਾਏ ਆਪਣੀ ਜ਼ਬਾਨ ਤੋਂ ਨਹੀਂ ਭੱਜਦਾ, ਇਹ ਬੰਦਾ ਉਹੋ ਜਿਹਾ ਉਹ ਸ਼ਖਸ ਆ।
ਹੂੰ ਹੂੰ ਹਾਂਜੀ, ਹੂੰ ਨਹੀਂ ਵੱਜਦਾ ਵੀ ਉਹ ਮਿਸਾਲ ਹੈ।
ਪਰ ਗੁੱਸਾ ਉਦੋਂ ਆਉਂਦਾ ਜਦੋਂ ਇਸ ਬੰਦੇ ਦੇ ਨਾਲ ਕਈ ਬੰਦੇ ਕੰਮ ਲੈ ਗਏ ਇਹਦੇ ਤੋਂ, ਜਦੋਂ ਇਸ ਸ਼ਖਸ ਦੇ ਨਾਲ ਵਿਸ਼ਵਾਸਘਾਤ ਕਰ ਜਾਂਦੇ ਆ ਨਾ, ਇਹਦੇ ਨਾਲ ਜਦੋਂ ਇਹਨੂੰ ਬਲੱਫ ਮਾਰਦੇ ਆ, ਉਦੋਂ ਫਿਰ ਸਾਨੂੰ ਬਹੁਤ ਗੁੱਸਾ ਚੜ੍ਹਦਾ।
ਹੂੰ
ਪਰ ਉਦੋਂ ਫਿਰ ਅਸੀਂ ਵੀ ਕਈ ਵਾਰ ਮਜਬੂਰ ਹੋ ਜਾਂਦੇ ਆ, ਸਾਡੀ ਵੀ ਉੱਥੇ ਪੇਸ਼ ਨਹੀਂ ਚੱਲਦੀ।
ਹੂੰ ਨਹੀਂ ਚੱਲਦੀ। ਸੋ ਹੁਣ ਤੁਸੀਂ ਪਾਰਟੀ ਦੀ ਮਜ਼ਬੂਤੀ ਲਈ ਮਿਹਨਤ ਜਲਾਲਾਬਾਦ ਤੋਂ ਕਰ ਰਹੇ ਹੋ, ਤੇ ਸਤਾਈ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਬਾਦਲ ਸਾਹਿਬ ਜਲਾਲਾਬਾਦ ਤੋਂ ਆ ਕੇ ਲੜਨਗੇ ਜਾਂ ਫਿਰ ਵੱਡੇ ਬਾਦਲ ਸਾਹਿਬ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜੀ ਦੇ ਜਾਣ ਤੋਂ ਬਾਅਦ ਉਹ ਸੀਟ ਖਾਲੀ ਹੈ, ਜਾਂ ਉੱਥੋਂ ਕੋਈ ਅੱਜ ਤੱਕ ਕੋਈ ਪਾਰਟੀ ਦੀ ਕੋਈ ਪਲੈਨਿੰਗ ਹੋਈ ਹੈ ਕਿ ਉਹਨਾਂ ਦਾ ਕੀ ਅੱਗੇ ਹੈਗਾ ਕਿ ਉਹ ਜਲਾਲਾਬਾਦ ਤੋਂ ਆ ਕੇ ਇਲੈਕਸ਼ਨ ਜਲਾਲਾਬਾਦ ਨੂੰ ਫਿਰ ਅੱਗੇ ਤਰ੍ਹਾਂ ਸੁਗਾਤ ਜਿਹੜੀ ਉਹਨਾਂ ਨੇ ਇੰਨੀ ਮਿਹਨਤ ਕੀਤੀ ਹੈ, ਇੰਨਾ ਕੁਝ ਦਿੱਤਾ ਹੈ, ਕੀ ਜਲਾਲਾਬਾਦ ਵਾਸੀ ਇਹਨੂੰ ਕਿਸ ਹਿਸਾਬ ਨਾਲ ਵੇਖਣਗੇ? ਆਉਣ ਵਾਲੇ ਟਾਈਮ 'ਚ ਫਿਰ ਸੁਖਬੀਰ ਸਿੰਘ ਬਾਦਲ ਜੀ ਆ ਸਕਦੇ ਜਲਾਲਾਬਾਦ?
ਗੱਲ ਕੀ ਹੈ ਜੀ, ਜਲਾਲਾਬਾਦ ਵਾਲਿਆਂ ਨੇ ਕੋਈ ਤਾਂ ਆਪ ਆਦੇ ਪੈੜਾਂ ਤੇ ਕੁਹਾੜੀ ਮਾਰੀ, ਠੀਕ ਹੈ, ਚਲੋ ਕੁਝ ਗੱਲਾਂ ਨੇ ਇਹਦੇ 'ਚ ਵੀ ਵੀ ਇੱਕ ਤਾਂ ਉਦੋਂ ਆਮ ਆਦਮੀ ਪਾਰਟੀ ਦੀ ਬੜੀ ਨੇਰੀ ਸੀ, ਠੀਕ ਹੈ, ਚਲੋ ਐਕਸ ਵਾਈ ਜ਼ੈਡ ਜੋ ਵੀ ਕੰਮ ਹੋ ਗਿਆ ਹੋ ਗਿਆ।
ਹੂੰ ਹਾਂ ਜੀ ਸਰ। ਹੂੰ
ਬਾਕੀ ਜੋ ਮੇਰੀ ਦਿਲੀ ਰਾਇ ਜਾਂ ਜੋ ਅਸੀਂ ਪੁਰਾਣੇ ਵਰਕਰ ਆ ਸਾਰੇ, ਅਸੀਂ ਤਾਂ ਪ੍ਰਧਾਨ ਸਾਹਿਬ ਦੇ ਹੱਥ ਜੋੜ ਕੇ ਅੱਗੇ ਵੀ ਬੇਨਤੀਆਂ ਕੀਤੀਆਂ ਤੇ ਅੱਜ ਵੀ ਕਰਾਂਗੇ ਵੀ ਇਲੈਕਸ਼ਨ ਜਲਾਲਾਬਾਦ ਤੋਂ ਹੀ ਲੜਨਾ ਆਪਾਂ, ਅਸੀਂ ਤੁਹਾਨੂੰ ਨਹੀਂ ਜਾਣ ਦੇਣਾ।
ਹੂੰ ਹੂੰ ਵੀ ਜਲਾਲਾਬਾਦ ਲੜੋ। ਹੂੰ
ਅਸੀਂ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਹੋਰ ਵੀ ਅਪੀਲ ਕਰਨੀ ਆ, ਵੈਸੇ ਤਾਂ ਗੱਲਾਂ ਕਰਦੇ ਰਹਿੰਦੇ, ਹੁਣ ਮੈਂ ਮਿਲਣਾ ਥੋੜ੍ਹੇ ਦਿਨਾਂ 'ਚ, ਮੈਂ ਹੋਰ ਵੀ ਅਪੀਲ ਕਰੂੰਗਾ।
ਹੂੰ
ਮੈਂ ਤਾਂ ਉਹਨਾਂ ਨੂੰ ਇੱਕੋ ਹੀ ਗੱਲ ਕਹਿਣੀ ਵੀ ਜਲਾਲਾਬਾਦ ਤੋਂ ਬੇਸ਼ੱਕ ਤੁਸੀਂ ਦੋ ਥਾਂ ਤੋਂ ਇਲੈਕਸ਼ਨ ਲੜ ਲਿਓ, ਲੰਬੀ ਤੋਂ ਲੜ ਲਓ, ਜਲਾਲਾਬਾਦ ਤੋਂ ਲੜ ਲਓ, ਜਿੱਥੇ ਵੋਟ ਤੁਹਾਡਾ ਮਾਰਜਨ ਜ਼ਿਆਦਾ ਹੋਊਗਾ ਉੱਥੋਂ ਤੁਸੀਂ ਐਮ ਐਲ ਏ ਕੇ ਬਣ ਜਾਓ, ਦੂਜੀ ਸੀ ਬਣ ਕੇ ਬਹਿ ਜਾਓ, ਦੂਜੀ ਸੀਟ ਤੋਂ ਰਿਜ਼ਾਈਨ ਦੇ ਦਿਓ।
ਹੂੰ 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 ਇੱਕ ਸਵਾਲ ਹੋਰ ਹੈ, ਤੁਹਾਡਾ ਮੁਹਾਂਦਰਾ ਪ੍ਰਧਾਨ ਜੀ ਉਹਨਾਂ ਨਾਲ ਬੜਾ ਮਿਲਦਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉਹਨਾਂ ਨਾਲ। ਕਦੀ ਪਰਸਨਲੀ ਉਹਨਾਂ ਨੇ ਤੁਹਾਨੂੰ ਕਿਹਾ ਕਿ ਤੁਹਾਡੀ ਸ਼ਕਲ ਮਿਲਦੀ ਹੈ, ਕਿ ਲੋਕ ਵੀ ਕਈ ਵਾਰੀ ਭੁਲੇਖਾ ਖਾ ਜਾਂਦੇ, ਜਿਵੇਂ ਹੁਣ ਸਿਹਤ ਵੀ ਮਜ਼ਾਕ, ਚਲੋ ਗੁੱਸਾ ਨਾ ਕਰਿਓ ਉਸ ਗੱਲ ਦਾ, ਤੇ ਕਦੀ ਕਿਸੇ ਨੇ ਕਮੈਂਟ ਕੀਤਾ ਜਾਂ ਕੰਪਲੀਮੈਂਟ ਦਿੱਤਾ ਕਿ ਤੁਸੀਂ ਵੇਖਣ ਨੂੰ?
ਨਹੀਂ ਨਹੀਂ ਗੁੱਸਾ ਤਾਂ ਕਾਹਦਾ ਨਹੀਂ, ਕਈ ਬੰਦੇ ਮੈਨੂੰ ਕਹਿ ਦਿੰਦੇ ਆ, ਕਈ ਬੰਦੇ ਮੈਨੂੰ ਕਈ ਬੰਦੇ ਮੈਨੂੰ ਕਹਿ ਦਿੰਦੇ, ਚਲੋ ਸਾਹਿਬ ਵੀ ਕਈ ਨਾ ਕਹਿੰਦੇ ਰਹਿੰਦੇ ਆ, ਪਿੱਛੇ ਜੇ ਸਾਹਿਬ ਦੇ ਲੱਗੀ ਸੀ ਸੱਟ, ਮੇਰੀ ਫੋਨ 'ਤੇ ਗੱਲ ਹੋਈ, ਮੈਂ ਸਾਹਿਬ ਨੂੰ ਆਖਿਆ, ਮੈਂ ਕਿਹਾ ਸਰ ਆਪਣੇ ਦੋਵਾਂ ਜਾਣਿਆਂ ਦੇ ਕਰਮਾਂ 'ਚ ਸੱਟਾਂ ਹੀ ਲਿਖੀਆਂ।
ਬਾਦਲ ਸਾਹਿਬ ਨੇ ਖੁਦ ਕਦੀ ਕਿਹਾ? ਹਾਂਜੀ, ਹਾਂ ਹਾਂ
ਮੈਂ ਕਿਹਾ ਜੀ ਮੇਰੀ ਵੀ ਖੱਬੀ ਲੱਤ ਟੁੱਟ ਗਈ ਸੀ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ। ਮੈਂ ਕਿਹਾ ਜੀ ਕਦੀ ਤੁਸੀਂ ਆਪਣੀ ਬਾਂਹ ਤੜਾ ਲੈਂਦੇ ਹੋ, ਕਦੀ ਕਿਵੇਂ ਡਿੱਗ ਪੈਂਦੇ ਹੋ।
ਹਾਂਜੀ ਹਾਂਜੀ। ਹਾਂ,
ਚਲੋ ਸਾਡੇ ਬੋਸ ਆ, ਸਾਡੇ ਯਾਰ ਸਿਆਸਤ ਦੇ ਵਿੱਚ ਸਾਡੇ ਪਿਓ ਆ, ਸਾਡੇ ਫਾਦਰ ਆ, ਹਾਂ ਅਸੀਂ ਜੋ ਵੀ ਸਿੱਖਿਆ ਉਸ ਬੰਦੇ ਤੋਂ ਅਸੀਂ ਸਿੱਖਿਆ।
ਤੁਸੀਂ ਜੋ ਵੀ ਸਿੱਖਿਆ ਉਹਨਾਂ ਤੋਂ ਸਿੱਖਿਆ। ਹੂੰ।
ਅਤੇ ਬਾਕੀ ਕਈ ਵਾਰ ਮੈਨੂੰ ਕਹਿਣ ਲੱਗ ਪੈਂਦੇ ਆ ਯਾਰ ਮਿੰਨੀ ਸੁਖਬੀਰ ਸਿੰਘ ਬਾਦਲ ਆ ਗਿਆ। ਹੁਣ ਮੈਨੂੰ ਕਈ ਸਾਡੇ ਰਿਲੇਟਿਵ ਆ, ਕਈ ਸਾਡੇ ਰਿਸ਼ਤੇਦਾਰ ਆ, ਮੇਰੇ ਕਈ ਵਾਰ ਨੀਲੀ ਪੱਗ ਬੰਨੀ ਹੁੰਦੀ ਆ ਅਤੇ ਦਾੜਾ ਪ੍ਰਕਾਸ਼ ਕੀਤਾ ਵੇਖ ਕੇ, ਚਿੱਟਾ ਕਮੀਜ਼ ਪਜਾਮਾ ਪਾਇਆ ਹੁੰਦਾ, ਐ ਮੈਨੂੰ ਕਈ ਕਹਿਣ ਲੱਗ ਪੈਂਦੇ ਆ।
ਅੱਛਾ, ਕਹਿੰਦੇ ਆ। ਹਾਂਜੀ ਹਾਂਜੀ।
ਐਂ ਹੀ ਇੱਕ ਮੇਰਾ ਦੋਸਤ ਸੀਗਾ, ਮੈਂ ਉਹਦੇ ਘਰੇ ਗਿਆ ਇੱਦਾਂ ਹੀ, ਅਤੇ ਉਹਦੇ ਵੇਖ ਕੇ ਉਹਦਾ ਨਿੱਕਾ ਜਿਹਾ ਬੱਚਾ ਸੀਗਾ ਭਤੀਜਾ ਉਹਨਾਂ ਦਾ, ਉਹਨੇ ਰੌਲਾ ਪਾ ਤਾ, ਕਹਿੰਦੇ ਪਾਪਾ ਸੁਖਬੀਰ ਬਾਦਲ ਆ ਗਿਆ ਬਾਹਰ।
ਹੂੰ ਹੂੰ
ਇੱਦਾਂ ਕਰਕੇ ਕਈ ਲੋਕ ਕਰ ਜਾਂਦੇ ਆ। ਕੋਈ ਕਹਿ ਦਿੰਦਾ ਯਾਰ ਤੂੰ ਉਹਨਾਂ ਦਾ ਹਮ ਸ਼ਕਲ ਹੈ, ਕੋਈ ਕਿਵੇਂ ਆ।
ਹੂੰ।
ਯਾਰ ਸਾਡੇ ਉਹ ਸਿਆਸਤ ਦੇ ਪਹਿਲਾਂ ਸਾਡੇ ਬਾਬਾ ਬੋਹੜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁੰਦੇ ਸੀ, ਪਰ ਸਾਡੀ ਨਵੀਂ ਪਨੀਰੀ ਦੇ ਸਾਡੇ ਬਾਬਾ ਬੋਹੜ ਸਰਦਾਰ ਸੁਖਬੀਰ ਸਿੰਘ ਬਾਦਲ।
ਠੀਕ ਹੈ। ਗੋਰਾਇਆ ਜੀ, ਜਲਾਲਾਬਾਦ ਹਲਕਾ ਦੇ ਜਿਹੜੇ ਵੋਟਰ ਨੇ ਜਾਂ ਜਿਹੜੀ ਉੱਥੋਂ ਦੀ ਪਬਲਿਕ ਹੈ, ਉਹਨਾਂ ਨੂੰ ਅਕਾਲੀ ਦਲ ਲਈ ਕੋਈ ਸੁਨੇਹਾ ਦੇਣਾ ਚਾਹੋ ਆਪਦੇ ਮਾਧਿਅਮ ਤੋਂ?
ਮੈਂ ਤਾਂ ਆਪਦੇ ਮਾਧਿਅਮ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਇਹੀ ਜਲਾਲਾਬਾਦ ਦੀ ਜਨਤਾ ਨੂੰ ਮੈਂ ਇਹੀ ਦੇਣਾ ਚਾਹੂੰਗਾ ਸੁਨੇਹਾ ਵੀ ਜੋ ਗਲਤੀਆਂ ਆਪਾਂ ਪਹਿਲਾਂ ਕਰ ਰਹੀਆਂ, ਠੀਕ ਹੈ, ਉਹ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੀ ਝੋਲੀ ਪਵਾ ਲਈਆਂ।
ਹੂੰ ਹੂੰ
ਉਹ ਕਿਹੜੀ ਗਲਤੀ? ਸਭ ਤੋਂ ਵੱਡੀ ਗਲਤੀ ਜਿਹੜਾ ਇੱਕ ਬੰਦੇ ਦੇ ਉੱਤੇ ਵਿਸ਼ਵਾਸ ਕਰਨਾ, ਜਿਹਨੂੰ ਹਲਕਾ ਇੰਚਾਰਜ ਲਾਉਣਾ, ਜਿਸ ਬੰਦੇ ਨੇ ਵਰਕਰ ਵੀ ਨਹੀਂ ਛੱਡਿਆ, ਉਹ ਸਰਦਾਰ ਬਾਦਲ ਨੂੰ ਵੀ ਪਤਾ ਲੱਗ ਗਿਆ ਹੁਣ ਉਹ ਹਾਲਾਤ ਉੱਦਾਂ ਦੇ ਆ, ਠੀਕ ਹੈ ਕਿ ਨਹੀਂ?
ਹੂੰ ਹੂੰ ਹੂੰ। ਹਾਂਜੀ,
ਚਲੋ ਵਾਰ-ਵਾਰ ਗੱਲਾਂ ਸਰਦਾਰ ਬਾਦਲ ਨਾਲ ਕਰਦੇ ਸੀ, ਚੰਗੇ ਵੀ ਨਹੀਂ ਲੱਗਦੇ, ਉਹਨਾਂ ਨੂੰ ਸਭ ਪਤਾ। ਪੰਜਾਬ ਜਲਾਲਾਬਾਦ ਦੇ ਲੋਕ ਵੀ ਅੰਦਰੋਂ ਸੁਖਬੀਰ ਸਿੰਘ ਬਾਦਲ ਸੁਖਬੀਰ ਸਿੰਘ ਬਾਦਲ ਕਰਦੇ ਆ, ਚਾਹੁੰਦੇ ਆ, ਯਾਦ ਕਰਦੇ ਆ।
ਨੂੰ ਯਾਦ ਕਰਦੇ ਆ, ਇਸ ਚੀਜ਼ 'ਚ ਕੋਈ ਦੋ ਰਾਏ ਨਹੀਂ।
ਮੈਂ ਤਾਂ ਇਹੀ ਲੋਕਾਂ ਨੂੰ ਕਹਾਂਗਾ ਵੀ ਆਪਾਂ ਵੱਧ ਚੜ੍ਹ ਕੇ ਸ਼੍ਰੋਮਣੀ ਅਕਾਲੀ ਦਲ ਦੀ ਆਪਾਂ ਹੋਂਦ ਨੂੰ ਰੱਖੀਏ ਕਾਇਮ ਜਲਾਲਾਬਾਦ ਦੇ ਵਿੱਚ। ਅਤੇ ਸਰਦਾਰ ਆਪਾਂ ਫਿਰ ਮੈਂ ਇੱਕ ਨੌਜਵਾਨਾਂ ਨੂੰ ਜਿਹੜਾ ਮੈਂ ਕਹਾਂਗਾ ਵੀ ਜਿਹਨੇ ਮੇਰੇ ਨੌਜਵਾਨ ਵੀਰ ਆ, ਚਾਹੇ ਕੋਈ ਅਮੀਰ ਆ ਚਾਹੇ ਕੋਈ ਗਰੀਬ ਆ, ਕਿਉਂਕਿ ਅਮੀਰ ਗਰੀਬ ਸ਼੍ਰੋਮਣੀ ਅਕਾਲੀ ਦਲ ਵਾਸਤੇ ਵਰਕਰ ਸਾਹਿਬ ਇੱਕ ਬਰਾਬਰ ਆ।
ਹੂੰ
ਸ਼੍ਰੋਮਣੀ ਅਕਾਲੀ ਦਲ ਨੇ ਤਾਂ ਉਹ ਵੇਖਣਾ ਵੀ ਕਿਹੜਾ ਮਿਹਨਤ ਜ਼ਿਆਦਾ ਕਰਦਾ, ਜਿਹੜਾ ਮਿਹਨਤ ਜ਼ਿਆਦਾ ਕਰੇਗਾ ਉਹਨਾਂ ਉਹਨੂੰ ਉਹਦਾ ਬਲਦਾ ਮਾਣ ਸਨਮਾਨ ਅੱਗੇ ਵੀ ਮਿਲਦਾ ਆ ਰਿਹਾ ਅਤੇ ਗਾਂਹ ਵੀ ਮਿਲੂਗਾ। ਇਸ ਕਰਕੇ ਮੈਂ ਸਾਰੇ ਨੌਜਵਾਨ ਵੀਰਾਂ ਨੂੰ, ਸਾਡੇ ਅਕਾਲੀ ਦਲ ਦੇ ਵਰਕਰ ਨੌਜਵਾਨਾਂ ਨੂੰ, ਸਾਡੇ ਮੇਰੀਆਂ ਭਰਾਵਾਂ ਨੂੰ, ਮੇਰੇ ਭਤੀਜਿਆਂ ਨੂੰ ਮੈਂ ਇਹੀ ਬੇਨਤੀ ਕਰੂੰਗਾ, ਜਿਹੜਾ ਛੇਵਾਂ ਦਰਿਆ ਇੱਕ ਨਸ਼ਿਆਂ ਦਾ ਚੱਲਦਾ ਪਿਆ ਨਾ ਆਪਣੇ ਪੰਜਾਬ ਦੇ ਵਿੱਚ ਕਹਿ ਲਓ, ਜਲਾਲਾਬਾਦ 'ਚ ਕਹਿ ਲਓ, ਕਿਉਂਕਿ ਪੰਜਾਬ ਦੇ ਵਿੱਚ ਕੀ ਚੱਲ ਹੀ ਰਿਹਾ ਤਕਰੀਬਨ ਆਲ ਇੰਡੀਆ 'ਚ ਹੀ ਚੱਲ ਰਿਹਾ।
ਹੂੰ
ਆਪਾਂ ਇਹਦੇ ਤੋਂ ਬਚੀਏ, ਆਪਾਂ ਵੱਧ ਚੜ੍ਹ ਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਈਏ ਅਤੇ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਆਪਾਂ ਬੁਲੰਦੀਆਂ 'ਤੇ ਲਿਆਈਏ। ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਆਪਾਂ ਹੱਥ ਮਜ਼ਬੂਤ ਕਰੀਏ। ਇੱਕ ਮੈਂ ਗੱਲ ਹੋਰ ਕਹਿਣੀ ਚਾਹਾਂਗਾ, ਮੇਰਾ ਮੂੰਹ ਤਾਂ ਨਿੱਕਾ, ਗੱਲ ਬਹੁਤ ਮੈਂ ਵੱਡੀ ਕਹਿਣ ਲੱਗਾ।
ਹੂੰ। ਜੀ ਸਰ।
ਜਿਹੜੇ ਬੰਦੇ ਸਾਡੀ ਪਾਰਟੀ ਦੇ ਵਿੱਚੋਂ ਵੱਖ ਹੋਏ ਆ, ਚੰਦੂ ਮਾਜਰਾ ਸਾਹਿਬ, ਵਡਾਲਾ ਸਾਹਿਬ, ਜਿਨ੍ਹਾਂ ਨੇ ਆਨੰਦ ਮਾਣਿਆ, ਮਿਨਿਸਟਰੀਆਂ ਲਈਆਂ, ਐਮਪੀ ਰਹੇ, ਹੁਣ ਉਹੀ ਬੰਦੇ ਸੁਖਬੀਰ ਸਿੰਘ ਬਾਦਲ ਨੂੰ ਮਾੜਾ ਕਹਿੰਦੇ ਪਏ ਆ।
ਹੂੰ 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 ਹੂੰ
ਜਦੋਂ ਉਹਦੇ ਕੋਲੋਂ ਇਹਨਾਂ ਨੇ ਟਿਕਟਾਂ ਲਈਆਂ, ਸੱਤਾ ਦਾ ਆਨੰਦ ਮਾਣਿਆ, ਜਿਪਸੀਆਂ ਅੱਗੇ ਲਾਈਆਂ, ਹੂਟਰ ਮਾਰੇ, ਚਾਲੀ ਚਾਲੀ ਪੰਜਾਹ ਪੰਜਾਹ ਗਨਮੈਨ ਨਾਲ ਆਉਣੇ, ਸਲੂਟ ਹੀ ਵੱਜਣੇ, ਕੀ ਉਦੋਂ ਸੁਖਬੀਰ ਸਿੰਘ ਬਾਦਲ ਚੰਗਾ ਸੀ, ਹੁਣ ਸੁਖਬੀਰ ਸਿੰਘ ਬਾਦਲ ਮਾੜਾ ਹੋ ਗਿਆ?
ਹੂੰ ਅਹੁਦੇ ਲਏ, ਨਾਲ ਸੀ ਹੂੰ ਇਹ ਗੱਲ ਤਾਂ ਬਾਲ ਸਾਹਿਬ ਬਾਲ ਸਾਹਿਬ ਵੀ
ਉਹੀ ਸੁਖਬੀਰ ਬਾ ਉਦੋਂ ਵੀ ਪਾਰਟੀ ਉਹੀ ਪਾਰਟੀ ਪ੍ਰਧਾਨ ਉਦੋਂ ਵੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸੀ, ਹੁਣ ਵੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਆ। ਕੀ ਹੁਣ ਸੁਖਬੀਰ ਬਾਦਲ ਮਾੜਾ ਹੋ ਗਿਆ?
ਬਾਲ ਸਾਹਿਬ ਬਾਲ ਸਾਹਿਬ ਕਈ ਵਾਰੀ ਸਟੇਜਾਂ ਤੋਂ ਵੀ ਜ਼ਿਕਰ ਕਰਦੇ ਇਹਨਾਂ ਚੀਜ਼ਾਂ ਦਾ।
ਜੇ ਜੇ ਲੋਕਾਂ ਨੇ ਵੋਟਾਂ ਨਹੀਂ ਪਾਈਆਂ, ਲੋਕਾਂ ਨੇ ਉਹਨਾਂ ਨੂੰ ਨਕਾਰਤਾ, ਜੇ ਕੋਈ ਉਹਨਾਂ 'ਚ ਖਾਮੀਆਂ ਸੀ, ਮੈਂ ਤਾਂ ਇੱਕੋ ਗੱਲ ਕਹਿਣੀ ਚਾਹਾਂਗਾ, ਸੁਖਬੀਰ ਸਿੰਘ ਬਾਦਲ ਦੇ ਫੇਲ ਹੋਣ ਦਾ ਕਾਰਨ ਕੀ ਹੈ?
ਹੂੰ ਹੂੰ
ਇੱਕ ਤਾਂ ਵੱਧ ਚੜ੍ਹ ਕੇ ਵਿਸ਼ਵਾਸ ਕਰਨਾ, ਠੀਕ ਹੈ, ਇੱਕ ਜਿਹੜੇ ਆ ਇਹੋ ਜਿਹੇ ਬੰਦੇ ਆ ਜਿਹੜੇ ਆ ਹੁਣ ਉਹਨੂੰ ਮਾੜਾ ਕਹਿੰਦੇ ਪਏ ਆ, ਮੌਕਾ ਪ੍ਰਸਤ ਜਿਹਨਾਂ ਨੂੰ ਮੈਂ ਕਹੂੰਗਾ, ਟਾਈਮ ਸੀ ਆਨੰਦ ਮਾਣ ਰਿਹਾ, ਤੇ ਹੁਣ ਜਦੋਂ ਲੋਕਾਂ ਨੇ ਨਹੀਂ ਐਕਸੈਪਟ ਕੀਤਾ, ਉਹ ਗਲਤੀਆਂ ਤੇ ਕੀਤੀਆਂ ਤੁਸੀਂ, ਮਾਰਿਆ ਤਾਂ ਤੁਸੀਂ।
ਹੂੰ ਹੂੰ ਵੀ ਮੌਕਾ ਪ੍ਰਸਤ ਕਹਿ ਸਕਦੇ ਹਾਂ ਵੀ ਜਦੋਂ ਜਦੋਂ ਆਨੰਦ ਸੀ, ਟਾਈਮ ਸੀ, ਆਨੰਦ ਮਾਣ ਲਿਆ। ਹੂੰ ਹੂੰ
ਇਹੀ ਇੱਕ ਬੰਦਾ ਇੰਚਾਰਜ ਜਲਾਲਾਬਾਦ ਦੇ ਵਿੱਚ, ਇਹਦੇ ਕੋਲੇ ਪਾਵਰ ਨਾ ਨਾ ਹੁੰਦੀ, ਇਹ ਨਾ ਹੁੰਦਾ ਜਲਾਲਾਬਾਦ ਦੇ ਵਿੱਚ, ਸ਼ਾਇਦ ਸੁਖਬੀਰ ਸਿੰਘ ਬਾਦਲ ਅੱਜ ਐਮਐਲਏ ਹੁੰਦਾ, ਉਹਨੂੰ ਐਸ ਹਾਰ ਦਾ ਮੂੰਹ ਨਾ ਵੇਖਣਾ ਪੈਂਦਾ।
ਹੂੰ ਮੰਟਾ ਜੀ ਦਾ ਨਾਮ। ਹੂੰ ਵੀ ਤੁਸੀਂ ਕਹਿੰਦੇ ਵੀ ਸਿੱਧਾ ਸਿੱਧਾ ਜਿਹੜਾ ਹਾਰ ਦਾ ਕਾਰਨ,
ਹਰੇਕ ਦੇ ਅਗਲੇ ਹਰੇਕ ਦੇ ਅੱਗੇ ਹਰੇਕ ਦੇ ਅੱਗੇ ਅੱਖਾਂ ਨਾ ਨੀਵੀਆਂ ਕਰਨੀਆਂ ਪੈਂਦੀਆਂ।
ਹਾਰ ਦਾ ਕਾਰਨ ਜਿਹੜਾ ਸਿੱਧਾ ਸਿੱਧਾ ਤੁਸੀਂ ਮੰਟਾ ਜੀ ਨੂੰ।
ਮੈਂ ਤਾਂ ਇਹੀ ਇਹੀ ਕਹਾਂਗਾ, ਕਿਉਂਕਿ ਜਲਾਲਾਬਾਦ ਦੇ ਲੋਕ ਇਸ ਬੰਦੇ ਨੂੰ ਨਹੀਂ ਐਕਸੈਪਟ ਕਰਦੇ, ਜੋ ਮਰਜ਼ੀ ਕਰ ਲੈ।
ਹੂੰ ਸੋ ਇਹ ਸੀਗੇ ਸਾਡੇ ਨਾਲ ਹਲਕਾ ਜਲਾਲਾਬਾਦ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਮਿਹਨਤੀ ਲੀਡਰ ਵੀ ਕਹਿ ਸਕਦੇ ਹਾਂ। ਚਲੋ ਆਉਣ ਵਾਲੇ ਸਮੇਂ 'ਚ ਉਮੀਦ ਕਰਦੇ ਹਾਂ ਜੇ ਇਹ ਵੀ ਟਿਕਟ ਦੇ ਦਾਅਵੇਦਾਰ ਨੇ ਤਾਂ ਜ਼ਰੂਰ, ਜੇ ਬਾਲ ਸਾਹਿਬ, ਇਹਨਾਂ ਦਾ ਕਹਿਣਾ ਕਿ ਬਾਲ ਸਾਹਿਬ ਖੁਦ, ਅਸੀਂ ਅਪੀਲ ਕਹਿੰਦੇ ਉਹਨਾਂ ਨੂੰ ਕਰਾਂਗਾ ਕਿ ਬਾਦਲ ਸਾਹਿਬ ਖੁਦ ਜਲਾਲਾਬਾਦ ਤੋਂ ਆ ਕੇ ਸ਼੍ਰੋਮਣੀ ਅਕਾਲੀ ਦਲ ਦਾ ਦੋ ਹਜ਼ਾਰ ਸਤਾਈ 'ਚ ਇਲੈਕਸ਼ਨ ਲੜਨ। ਸੋ ਇਹਨਾਂ ਦਾ ਕਹਿਣਾ ਕਿ ਅਕਾਲੀ ਦਲ ਗਿਰ ਗਿਰਿਆ ਸੀ ਕਿਤੇ ਨਾ ਕਿਤੇ, ਦੁਬਾਰਾ ਫਿਰ ਉੱਪਰ ਆ ਰਿਹਾ ਹੈ। ਸੋ ਅਸੀਂ ਵੀ ਕਾਮਨਾ ਕਰਦੇ ਹਾਂ ਕਿ ਜੋ ਇਹਨਾਂ ਦੀ ਮਿਹਨਤ ਹੈ, ਇਹਨਾਂ ਦੀ ਸ਼੍ਰੋਮਣੀ ਅਕਾਲੀ ਦਲ ਦੀ ਉਹ ਮਿਹਨਤ ਹਰ ਕਿਸੇ ਦਾ ਰੱਬ ਉਹਨਾਂ ਨੂੰ ਬੂਰ ਪਾਵੇ। ਮੈਂ Kudrat tv ਤੋਂ ਵਰਿੰਦਰ ਤੁਹਾਡੇ ਨਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।